ਇਹ ਜਿਹੜੀ ਅੱਜ ਇਸ ਪਰਿਵਾਰ ਦੇ ਸੱਟ ਲੱਗੀ ਆ ਨਾ, ਇਹ ਮੇਰੇ ਸਾਢੇ ਤਿੰਨ ਸਾਲ ਪਹਿਲਾਂ ਇਹ ਪਰ ਇਹੀ ਸੱਟ ਸਾਡੇ ਲੱਗ ਚੁੱਕੀ ਆ ਜੀ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ ਦਿਲਰੋਜ਼ ਦਾ ਕਤਲ ਕਰਤਾ ਸੀ ਗੁਆਂਢਣ ਨੇ ਜੀ, ਉਹ ਵੀ ਐਕਟਿਵਾ ਤੇ ਬਿਠਾ ਕੇ ਲੈ ਕੇ ਗਈ ਸੀ ਜੀ, ਇਹ ਵੀ ਐਕਟਿਵਾ ਤੇ ਉੱਦਾਂ ਹੀ ਲੈ ਕੇ ਗਿਆ।
ਜੇਲ੍ਹ ਚੋਂ ਬਾਹਰ ਆਇਆ ਤੇ ਹੁਣ ਆਹ ਕੰਮ ਕਰਤਾ ਜੀ ਉਹਨੇ ਜੀ। ਪਰ ਉਹ ਇੱਕ ਛੋਟਾ ਜਿਹਾ ਬੱਚਾ ਜੀ ਹੁਣ ਜਿਹਨੇ ਇਹ ਕੁਛ ਕੀਤਾ ਜੀ। ਨਹੀਂ ਗਿਆ ਵੀਰੇ।
ਉਦੋਂ ਜਦੋਂ ਪਹਿਲਾਂ ਇਹਨੂੰ ਯੂਪੀ ਸਜ਼ਾ ਸੁਣਾਈ ਗਈ ਸੀ ਸੱਤਾਂ ਸਾਲਾਂ ਦੀ, ਉਦੋਂ ਹੀ ਇਹਨੂੰ ਉਮਰ ਕੈਦ ਕੀਤੀ ਹੁੰਦੀ, ਸ਼ਾਇਦ ਇਹ ਨਿੱਕਾ ਜਿਹਾ ਬੱਚਾ ਅੱਜ ਆਪਣੇ ਕੋਲੇ ਹੁੰਦਾ। ਅਲੱਗ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕੋਈ ਬੱਚੇ ਦਾ ਕਤਲ ਕਰਦਾ ਵਾ ਉਹ ਜ਼ਿੰਦਗੀ ਭਰ ਜੇਲ੍ਹ 'ਚ ਹੀ ਰਵੇ ਜਾਂ ਉਹਨੂੰ ਫਾਂਸੀ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ, ਤਾਂ ਕਿ ਜੇ ਕਿਤੇ ਦੂਜੇ ਦੇ ਮਨ 'ਚ ਕੋਈ ਇਹੋ ਜਿਹਾ ਖਿਆਲ ਹੈਗਾ, ਉਹਦੇ ਮਨ 'ਚ ਖਿਆਲ ਚੱਕਿਆ ਜਾਵੇ, ਮੈਂ ਨਾ ਲਵੀ ਜੇ ਕੋਈ ਮੇਰੀ ਦੁਸ਼ਮਣੀ ਹੈਗੀ ਆ ਵੱਡਿਆਂ ਨਾਲ ਗੱਲ ਕਰ ਲਵਾਂ, ਬੱਚੇ ਨਾਲ ਮੈਂ ਕੋਈ ਇਹੋ ਜਿਹਾ ਕਦਮ ਨਾ ਚੱਕਾਂ। ਪਰਿਵਾਰ ਨਾਲ ਆਪਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ, ਆਪਦੀ ਮੂਹਰੇ ਸੱਟ ਪਹਿਲਾਂ ਮੂਹਰੇ ਯਾਦ ਆ ਗਈ।
ਦਿਲਰੋਜ਼ ਦਾ ਯਾਦ ਆ ਗਿਆ ਜਿੱਦਾਂ।
ਬਿਲਕੁਲ ਬਿਲਕੁਲ ਉਹੀ, ਮੈਂ ਇਹਦਾ ਭੋਗ ਧਿਆਨ ਘੱਟ ਸੀ, ਦਿਲਰੋਜ਼ ਦਾ ਭੋਗ ਦਾ ਧਿਆਨ ਜ਼ਿਆਦਾ ਸੀ। ਮੈਂ ਤਾਂ ਵਕੀਲ ਭਾਈਚਾਰਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਲੈ ਵੀ ਇਹ ਕੇਸ ਫਾਸਟ ਟਰੈਕ ਤੇ ਲਵਾ ਕੇ ਜਲਦੀ ਤੋਂ ਜਲਦੀ ਉਹਨੂੰ ਫਾਂਸੀ ਦੀ ਸਜ਼ਾ ਸੁਣਵਾਈ ਜਾਵੇ।
ਤਾਂ ਹਰਵੀਰ, ਉਸ ਪੰਜ ਸਾਲ ਬੱਚੇ ਦੀ ਅੱਜ ਅੰਤਿਮ ਅਰਦਾਸ ਆ। ਪਰਿਵਾਰ ਦੇ ਵੱਡੇ ਵੱਡੇ ਸੁਪਨੇ ਹੋਣਗੇ, ਪਰਿਵਾਰ ਨੇ ਉਹ ਬੱਚਾ ਮੰਗ ਕੇ ਲਿਆ ਹੋਏਗਾ, ਪਰ ਅੱਜ ਉਸ ਦੀ ਅੰਤਿਮ ਅਰਦਾਸ ਹੋ ਰਹੀ ਆ। ਉਹ ਹੱਸਦਾ ਖੇਡਦਾ ਆਪਣੀ ਭੈਣ ਨਾਲ ਬੱਚਾ ਜਿਹੜਾ ਹੈ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਉਸ ਦਾ ਕਾਤਲ ਕੌਣ ਸੀ? ਕਤਲ ਕਰਨ ਵਾਲਾ ਇੱਕ ਪ੍ਰਵਾਸੀ ਜੋ ਪਹਿਲਾਂ ਹੀ ਕ੍ਰਿਮੀਨਲ ਸੀ। ਤਾਂ ਅੱਜ ਅੰਤਿਮ ਅਰਦਾਸ ਦੇ ਵਿੱਚ ਦਿਲਰੋਜ਼, ਜਿਹੜੀ ਬੱਚੀ ਦਾ ਲੁਧਿਆਣੇ ਦੇ ਵਿੱਚ ਕਤਲ ਹੋਇਆ ਸੀਗਾ, ਉਸ ਦਾ ਪਰਿਵਾਰ ਪਹੁੰਚਿਆ। ਉਸ ਦੇ ਪਿਤਾ ਜੀ ਨਾਲ ਗੱਲਬਾਤ ਕਰਦੇ ਆ, ਪਰਿਵਾਰ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ ਜਦੋਂ ਆ ਪਰਿਵਾਰ ਨਾਲ ਗੱਲ ਹੋਈ, ਪਿਤਾ ਜੀ ਨਾਲ ਗੱਲ ਹੋਈ, ਇੱਕ ਵਾਰੀ ਆਪਣਾ ਦਿਲਰੋਜ਼ ਦਾ ਕੇਸ ਨਹੀਂ ਸਾਰਾ ਯਾਦ ਆ ਗਿਆ?
ਬਿਲਕੁਲ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਉਹੀ ਸਾਰੇ ਹੀ ਸੀਨ ਦੁਬਾਰਾ ਫੇਰ ਅੱਖਾਂ ਦੇ ਸਾਹਮਣੇ ਜਦੋਂ ਹੋਇਆ ਸੀਗਾ ਉਸ ਟਾਈਮ ਹੀ ਇਹ ਸਾਰਾ ਸੀਨ ਅੱਖਾਂ ਦੇ ਸਾਹਮਣੇ ਆ ਗਿਆ ਸੀ, ਜਦੋਂ ਉਹ ਪਾਪਣ ਨੀਲਮ ਦਿਲਰੋਜ਼ ਨੂੰ ਲੈ ਕੇ ਗਈ ਸੀਗੀ ਜੀ। ਉਹੀ ਪਾਪ ਉਹ ਵੀ ਪਾਪਣ ਹੀ ਹੋ ਗਿਆ ਜੀ ਇਹ, ਜਿਵੇਂ ਉਹ ਬੱਚੇ ਨੂੰ ਲੈ ਕੇ ਜਾ ਰਿਹਾ ਐਕਟਿਵਾ 'ਤੇ ਜੀ। ਸਾਰੀ ਉਹ ਸਟੋਰੀ ਮੇਰੇ ਸਾਹਮਣੇ ਦੁਬਾਰਾ ਫੇਰ ਉਹੀ ਆ ਗਈ ਜੀ।
ਕੋਈ ਉੱਦਾਂ ਹੀ ਜਿੱਦਾਂ ਨੀਲਮ ਲੈ ਕੇ ਗਈ ਸੀਗੀ ਐਕਟਿਵਾ ਤੇ, ਸਕੂਟਰੀ ਤੇ ਲੈ ਕੇ ਗਈ, ਉੱਦਾਂ ਹੀ ਇਹ ਬੰਦਾ ਵੀ ਸੇਮ ਟੂ ਸੇਮ ਉੱਦਾਂ ਹੀ ਐਕਟਿਵਾ ਤੇ ਲੈ ਕੇ ਜਾ ਰਿਹਾ। ਇਹ ਪਹਿਲਾਂ ਵੀ ਕਹਿੰਦੇ ਇੱਕ ਦੋ ਵਾਰੀ ਆਇਆ ਵੀ ਹੈ, ਪਹਿਲਾਂ ਵੀ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ ਜੀ, ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ ਜੀ, ਸੋਚ ਵੀ ਨਹੀਂ ਸਕਦਾ ਜੀ ਬੰਦਾ ਕੀ ਕਰੂ ਕੀ ਨਹੀਂ ਕਰੂਗਾ ਜੀ। ਉਹ ਸਾਡੇ ਦੇਖੋ ਜੀ ਘਰ ਦੇ ਵਿੱਚ ਰਹਿ ਕੇ ਹੀ ਸਾਡੇ ਨਾਲ ਹੀ ਕਿੱਦਾਂ ਕੁਛ ਕਰ ਗਏ ਜੀ।
ਉਹੀ ਕਹਿੰਦਾ ਜੀ, ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ ਜੀ।
ਇੱਕ ਇਹ ਵੀ ਗੱਲ ਆ, ਲਗਾਤਾਰ ਮੰਗ ਉੱਠ ਰਹੀ ਹੈ ਜਿਹੜੇ ਪ੍ਰਵਾਸੀ ਇਸ ਤਰੀਕੇ ਨਾਲ ਰਹਿ ਰਹੇ ਆ ਉਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ। ਸਾਰੇ ਪ੍ਰਵਾਸੀਆਂ ਦੀ ਨਹੀਂ ਗੱਲ ਹੋ ਰਹੀ, ਪਰ ਇਸ ਤਰੀਕੇ ਨਾਲ ਜਿਨ੍ਹਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੁਛ ਨਹੀਂ ਹੈ, ਤੇ ਕ੍ਰਿਮੀਨਲ, ਇਹੋ ਜਿਹੇ ਕ੍ਰਿਮੀਨਲ ਨੇ, ਉੱਥੋਂ ਵੀ ਕ੍ਰਾਈਮ ਕਰਕੇ ਆਇਆ, ਫਿਰ ਇੱਥੇ ਆ ਗਿਆ, ਪਹਿਲਾਂ ਉੱਥੇ ਘਰ ਬਰਬਾਦ ਕੀਤਾ, ਹੁਣ ਇੱਥੇ ਪੂਰਾ ਪੂਰਾ ਘਰ ਬਰਬਾਦ ਕਰਤਾ।
ਬਿਲਕੁਲ ਜੀ, ਇਹੋ ਜਿਹੇ ਪ੍ਰਵਾਸੀਆਂ ਨੂੰ ਤਾਂ ਪਹਿਲੀ ਗੱਲ ਤਾਂ ਇੱਥੇ ਆਉਣ ਦਾ ਹੱਕ ਹੀ ਨਹੀਂ ਹੈਗਾ ਜੀ। ਜਿਹੜਾ ਉੱਥੇ ਕੁਛ ਕਰਕੇ ਆਇਆ, ਪਹਿਲੀ ਗੱਲ ਤਾਂ ਇਹਨਾਂ ਨੂੰ ਜੇਲ੍ਹ ਚੋਂ ਬਾਹਰ ਹੀ ਨਹੀਂ ਆਉਣਾ ਚਾਹੀਦਾ ਸੀਗਾ ਜੀ। ਜੇਲ੍ਹ ਚੋਂ ਬਾਹਰ ਆਇਆ ਤੇ ਹੁਣ ਆਹ ਕੰਮ ਕਰਤਾ ਜੀ ਹੁਣੇ ਜੀ। ਪਰ ਉਹ ਇੱਕ ਛੋਟਾ ਜਿਹਾ ਬੱਚਾ ਜੀ ਹੁਣ ਜਿਹਨੇ ਇਹ ਕੁਛ ਕੀਤਾ ਜੀ। ਨਹੀਂ ਜੀ ਵੀਰੇ।
ਪਹਿਲੇ ਕੇਸ 'ਚ ਜੇ ਇਹਨੂੰ ਫਾਂਸੀ ਹੋਈ ਹੁੰਦੀ, ਉਮਰ ਕੈਦ ਹੋਈ ਹੁੰਦੀ, ਤੇ ਇਹੋ ਜਿਹਾ ਕੰਮ ਨਾ ਹੋ ਪਾਉਂਦਾ।
ਬਿਲਕੁਲ ਜੀ, ਅੱਜ ਉਹ ਦਿਨ ਨਾ ਦੇਖਣਾ ਪੈਂਦਾ ਜੀ, ਅੱਜ ਹਰਵੀਰ ਸਾਡੇ ਵਿੱਚ ਹੁੰਦਾ ਜੀ।
ਤੁਸੀਂ ਕਿੱਦਾਂ ਦੇਖਦੇ ਹੋ ਜਦੋਂ ਇਹੋ ਜਿਹੇ ਘਰ ਦੇਖਦੇ ਹੋ ਤਾਂ ਉਸ ਕੁ ਸਭ ਕੁਝ ਸਾਹਮਣੇ ਨਹੀਂ ਆ ਜਾਂਦਾ?
ਇਹ ਜਿਹੜੀ ਅੱਜ ਇਸ ਪਰਿਵਾਰ ਦੇ ਸੱਟ ਲੱਗੀ ਆ ਨਾ, ਇਹ ਮੇਰੇ ਸਾਢੇ ਤਿੰਨ ਸਾਲ ਪਹਿਲਾਂ ਇਹ ਪਰ ਇਹੀ ਸੱਟ ਸਾਡੇ ਲੱਗ ਚੁੱਕੀ ਆ ਜੀ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ ਦਿਲਰੋਜ਼ ਦਾ ਕਤਲ ਕਰਤਾ ਸੀ ਗੁਆਂਢਣ ਨੇ ਜੀ, ਉਹ ਵੀ ਐਕਟਿਵਾ 'ਤੇ ਬਿਠਾ ਕੇ ਲੈ ਕੇ ਗਈ ਸੀ ਜੀ, ਇਹ ਵੀ ਐਕਟਿਵਾ 'ਤੇ ਉੱਦਾਂ ਹੀ ਲੈ ਕੇ ਗਿਆ। ਜੇ ਉਦੋਂ ਜਦੋਂ ਪਹਿਲਾਂ ਇਹਨੂੰ ਯੂਪੀ ਸਜ਼ਾ ਸੁਣਾਈ ਗਈ ਸੀ ਸੱਤਾਂ ਸਾਲਾਂ ਦੀ, ਉਦੋਂ ਹੀ ਇਹਨੂੰ ਉਮਰ ਕੈਦ ਕੀਤੀ ਹੁੰਦੀ, ਸ਼ਾਇਦ ਇਹ ਨਿੱਕਾ ਜਿਹਾ ਬੱਚਾ ਅੱਜ ਆਪਣੇ ਕੋਲੇ ਹੁੰਦਾ। ਇਹ ਕੁਛ ਆਪਣੇ ਕਾਨੂੰਨ ਨੂੰ ਵੀ ਇਹੋ ਜਿਹਾ ਅਲੱਗ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕੋਈ ਬੱਚੇ ਦਾ ਕਤਲ ਕਰਦਾ ਵਾ ਉਹ ਜ਼ਿੰਦਗੀ ਭਰ ਜੇਲ੍ਹ 'ਚ ਹੀ ਰਵੇ ਜਾਂ ਉਹਨੂੰ ਫਾਂਸੀ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ, ਤਾਂ ਕਿ ਜੇ ਕਿਤੇ ਦੂਜੇ ਦੇ ਮਨ 'ਚ ਕੋਈ ਇਹੋ ਜਿਹਾ ਖਿਆਲ ਹੈਗਾ, ਉਹਦੇ ਮਨ 'ਚ ਖਿਆਲ ਚੱਕਿਆ ਜਾਵੇ ਮੈਂ ਨਾ ਲਵੀ ਜੇ ਕੋਈ ਮੇਰੀ ਦੁਸ਼ਮਣੀ ਹੈਗੀ ਆ ਵੱਡਿਆਂ ਨਾਲ ਗੱਲ ਕਰ ਲਵਾਂ, ਬੱਚੇ ਨਾਲ ਮੈਂ ਕੋਈ ਇਹੋ ਜਿਹਾ ਕਦਮ ਨਾ ਚੱਕਾਂ।
ਲਗਾਤਾਰ ਫਾਂਸੀ ਦੀ ਮੰਗ ਹੋ ਰਹੀ ਹੈ, ਤੁਹਾਡੇ ਕੇਸ 'ਚ ਵੀ ਫਾਂਸੀ ਦੀ ਮੰਗ ਹੋਈ ਸੀ, ਚਲੋ ਜੱਜ ਸਾਹਿਬਾਨ ਨੇ ਫਾਂਸੀ ਦਾ ਆਰਡਰ ਸੁਣਾ ਦਿੱਤਾ, ਨੀਲਮ ਚਲੋ ਹਜੇ ਤੱਕ ਫਾਂਸੀ ਦੇ ਤਖਤੇ ਤੱਕ ਨਹੀਂ ਪਹੁੰਚੀ, ਪਰ ਇਸ ਕੇਸ 'ਚ ਵੀ ਲਗਾਤਾਰ ਮੰਗ ਹੋ ਰਹੀ ਹੈ ਵੀ ਉਸ ਨੂੰ ਫਾਂਸੀ ਹੋਵੇ। ਇੱਥੇ ਤੱਕ ਕਿਹਾ ਜਾ ਰਿਹਾ, ਮੇਰੇ ਨੌਜਵਾਨ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਫਾਂਸੀ ਨਹੀਂ ਚਾਹੀਦੀ ਇਹਨੂੰ, ਅਸਲ 'ਚ ਉਹ ਸਜ਼ਾ ਚਾਹੀਦੀ ਹੈ ਜੋ ਇਹਨੇ ਉਸ ਬੱਚੇ ਨਾਲ ਕੀਤਾ, ਉਸ ਤੋਂ ਵੀ ਘਿਨੌਣੀ ਸਜ਼ਾ ਇਹਨੂੰ ਚਾਹੀਦੀ ਹੈ, ਵੀ ਤੜਫਾ ਤੜਫਾ ਕੇ ਇਹਨੂੰ ਮਾਰਿਆ ਜਾਣਾ ਚਾਹੀਦਾ।
ਬਿਲਕੁਲ ਜੀ, ਅਸੀਂ ਤਾਂ ਆਪ ਇਹੀ ਕਹਿੰਦੇ ਆ ਜੀ ਲਈ ਵੀ ਇਹਨੂੰ ਵੀ ਉੱਦਾਂ ਹੀ ਮਾਰੇ ਜੀ ਜਿੱਦਾਂ ਉਹਨੇ ਉਹ ਬੱਚੇ ਨਾਲ ਮਾਰਿਆ ਸੀਗਾ ਜੀ। ਪਰ ਤੁਹਾਨੂੰ ਪਤਾ ਲਾਅ ਆਪਣੇ ਉਹਦੇ ਦਾਇਰੇ 'ਚ ਹੀ ਰਹਿਣਾ ਪੈਂਦਾ ਜੀ ਆਪਾਂ ਨੂੰ ਲਾਅ ਦੇ ਜੀ। ਬਿਲਕੁਲ ਜੀ,
ਕਾਨੂੰਨ ਫਾਂਸੀ ਦੇ ਸਕਦਾ।
ਆਪਾਂ ਤਾਂ ਕਹਿੰਦੇ ਫਾਂਸੀ ਤੋਂ ਉੱਪਰ ਜੇ ਕੋਈ ਹੋਰ ਸਜ਼ਾ, ਇੱਕ ਐਗਜ਼ਾਮਪਲ ਸੈੱਟ ਹੋ ਜੀ, ਉਹ ਹੋਵੇ ਜੀ। ਪਰ ਹੁਣ ਸਰਕਾਰਾਂ ਨੇ ਜੀ ਲਾਅ ਆਓ ਜੀ, ਉਹਨਾਂ ਨੇ ਆਪਣਾ ਕੰਮ ਕਰਨਾ ਜੀ ਹੁਣ ਜੀ।
ਪਰਿਵਾਰ ਨੂੰ ਮਿਲੇ ਉਹ ਪਰਿਵਾਰ, ਮੈਨੂੰ ਤਾਂ ਲੱਗਦਾ ਹੋਸ਼ 'ਚ ਹੋਣਾ, ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਨਾਲ ਆਪਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ, ਆਪਦੀ ਮੂਹਰੇ ਸੱਟ ਪਹਿਲਾਂ ਮੂਹਰੇ ਯਾਦ ਆ ਗਈ।
ਸਾਰਾ ਦਿਲਰੋਜ਼ ਦਾ ਯਾਦ ਆ ਗਿਆ ਜਿੱਦਾਂ।
ਬਿਲਕੁਲ ਬਿਲਕੁਲ, ਉਹੀ ਮੈਂ ਇਹਦਾ ਭੋਗ ਧਿਆਨ ਘੱਟ ਸੀ, ਦਿਲਰੋਜ਼ ਦਾ ਭੋਗ ਦਾ ਧਿਆਨ ਜ਼ਿਆਦਾ ਸੀ।
ਦਿਲਰੋਜ਼ ਦੇ ਮਾਮਲੇ ਤੋਂ ਬਾਅਦ ਪਤਾ ਐ ਲੱਗਦਾ ਸੀ ਵੀ ਸ਼ਾਇਦ ਇਹੋ ਜਿਹੇ ਪਾਪੀ ਜਿਹੜੇ ਨੇ ਉਹਨਾਂ ਨੂੰ ਇੱਕ ਪਤਾ ਲੱਗ ਜੇ ਵੀ ਇਹ ਪਾਪ ਕਰਾਂਗੇ ਤਾਂ ਸਜ਼ਾ ਕੀ ਹੋਏਗੀ, ਪਰ ਇਹ ਜਿਹੜੇ ਪਾਪੀ ਨੇ, ਜਿਹੜੇ ਦਰਿੰਦੇ ਨੇ, ਇਹਨਾਂ ਨੂੰ ਫਰਕ ਨਹੀਂ ਪੈਂਦਾ।
ਇਹੋ ਜਿਹੇ ਬੰਦਿਆਂ ਨੂੰ ਕੋਈ ਅਸਰ ਨਹੀਂ ਜੀ। ਇਹ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ ਤਾਂ ਅਸਲ ਫਰਕ ਪੈਣਾ, ਨਹੀਂ ਤਾਂ ਉੱਦਾਂ ਕੋਈ ਫਰਕ ਨਹੀਂ ਪੈ ਰਿਹਾ। ਦਿਲਰੋਜ਼ ਤੋਂ ਬਾਅਦ 'ਚ ਪਤਾ ਨਹੀਂ ਕਿੰਨੇ ਬੱਚਿਆਂ ਦੇ ਕਤਲ ਹੋ ਗਿਆ ਜੀ। ਤਾਇਆ ਆਪਦੇ ਭਤੀਜੇ ਨੂੰ ਨਹਿਰ 'ਚ ਸਿੱਟੀ ਜਾਂਦਾ ਜੀ, ਆਹ ਪ੍ਰਵਾਸੀ ਨੇ ਮਾਰਤਾ। ਕੋਈ ਹੈ ਹੀ ਨਹੀਂ ਜੀ, ਬੱਚੇ ਕਿਤੇ ਸੇਫ ਹੀ ਹੈ ਨਹੀਂ। ਬੱਚਾ ਆਪਣੇ ਕੋਲ ਹੀ ਸੇਫ ਹੈ ਜਿੰਨੀ ਦੇਰ ਆਪਣੇ ਕੋਲ ਹੈ, ਨਹੀਂ ਤਾਂ ਕੋਈ ਬੱਚਾ ਸੇਫ ਨਹੀਂ।
ਉਹੀ ਗੱਲ ਕਰ ਰਿਹਾ ਸੀ ਵੀ ਹੁਣ ਇਹਨਾਂ ਤੋਂ ਬਚਣ ਵਾਸਤੇ ਬੱਚਿਆਂ ਨੂੰ ਹੀ ਸਿਖਾਉਣਾ ਪੈਣਾ ਜਾਂ ਬੱਚਿਆਂ ਨੂੰ ਸ਼ੀਲਡ ਬਣਾ, ਬਟ ਮਾਪਿਓ ਵੀ ਕੀ ਕਰਨ, ਕਿੰਨੀ ਕੁ ਦੇਰ ਬੱਚਿਆਂ ਦੇ ਕੋਲ ਹੀ ਘੁੰਮੀ ਜਾਣ।
ਬਹੁਤ ਔਖਾ ਜੀ, ਆਪਾਂ ਬੱਚਿਆਂ ਨੂੰ ਮਾੜਾ ਮੋਟਾ ਬਾਹਰ ਭੇਜਣੇ ਪੈਣਾ, ਕਿਉਂ ਨਾਲ ਸਾਰੀ ਉਮਰ ਆਪਾਂ ਨਾਲ ਨਹੀਂ ਰਹਿ ਸਕਦੇ ਬੱਚਿਆਂ ਦੇ ਜੀ।
ਨਾਲ ਹੀ ਰਹਿ ਸਕਦੇ।
ਕਿ ਮਾਂ ਪਿਓ ਨੇ ਕੰਮ ਵੀ ਕਰਨਾ, ਮਾਂ ਨੇ ਘਰ ਦਾ ਕੰਮ ਵੀ ਕਰਨਾ, ਕਿਤੇ ਮਾੜਾ ਮੋਟਾ ਬੱਚੇ ਨੇ ਬਾਹਰ ਖੇਡਣਾ ਵੀ ਆ ਜੀ। ਆਪਾਂ ਕਿੰਨਾ ਕੁ ਚਿਰ ਸੇਫ ਕਰ ਸਕਦੇ ਹਾਂ ਆਪਾਂ ਬੱਚੇ ਨੂੰ? ਇਹਦਾ ਕਾਨੂੰਨ ਹੀ ਕੋਈ ਇਹੋ ਜਿਹਾ ਬਣੇ ਤਾਂ ਬੱਚੇ ਸੇਫ ਹੋ ਸਕਦੇ, ਆਪਾਂ ਆਪਣੇ ਤੌਰ 'ਤੇ ਬੱਚੇ ਸੇਫ ਨਹੀਂ ਕਰ ਸਕਦੇ ਜੀ।
ਇਹੋ ਜਿਹੇ ਹੈਵਾਨ ਜਿਹੜੇ ਨੇ ਬੜੀ ਭੋਲੀ ਸ਼ਕਲ ਦੇ ਵਿੱਚ ਲੁਕੇ ਹੁੰਦੇ ਆ, ਪਤਾ ਹੀ ਨਹੀਂ ਲੱਗਦਾ।
ਬਿਲਕੁਲ ਜੀ, ਇਹਨਾਂ ਦਿਲ 'ਚ ਤਾਂ ਹੁਣ ਵੜ ਨਹੀਂ ਸਕਦੇ, ਦਿਲ 'ਚ ਕੀ ਆ ਕੀ ਨਹੀਂ ਹੈਗਾ ਜੀ। ਤੁਸੀਂ ਮੇਰੇ ਮੀਡੀਆ ਵਾਲੇ ਭਰਾ, ਸਾਰੇ ਸੰਗਤ ਦੀਆਂ ਅਰਦਾਸਾਂ ਸੀਗੀਆਂ ਜਿਹੜੀ ਉਹਨੂੰ ਪਾਪੜ ਨੂੰ ਫਾਂਸੀ ਹੋਈ ਹੈ ਜੀ। ਆਪਾਂ ਤਾਂ ਆਪ ਕਹਿੰਦੇ ਆ ਵੀ ਪਰਮਾਤਮਾ ਇਹਦੇ ਵੀ ਉਸ ਕਾਤਲ ਨੂੰ ਫਾਂਸੀ ਹੋਵੇ ਜਲਦੀ ਤੋਂ ਜਲਦੀ ਜੀ। ਜਿਵੇਂ ਤੁਹਾਡਾ ਸਾਰਿਆਂ ਦਾ ਸਪੋਰਟ ਸਾਡੇ ਫੈਮਿਲੀ ਨਾਲ ਰਹੀ ਹੈ ਜੀ, ਅਸੀਂ ਤਾਂ ਖੜਨ ਜੋਗੇ ਨਹੀਂ ਸੀਗੇ ਜੀ। ਤੁਸੀਂ ਤਾਂ ਦੇਖਿਆ ਹੀ ਆ ਵੀਰੇ ਹਾਲਾਤ ਸਾਡੇ ਕੀ ਸੀਗੇ, ਤੁਸੀਂ ਸਾਰਿਆਂ ਨੇ ਸਪੋਰਟ ਕੀਤੀ ਹੈ ਜੀ। ਅੱਜ ਅਸੀਂ ਖੜ੍ਹੇ ਹਾਂ ਜੀ, ਉਹਨੂੰ ਫਾਂਸੀ ਦੇ ਆਰਡਰ ਘੁੰਮਣ ਸਾਹਿਬ ਨੇ ਸਾਡੇ ਵਕੀਲ, ਉਹਨਾਂ ਨੇ ਫਾਂਸੀ ਦੇ ਆਰਡਰ ਕਰਾਏ ਆ ਜੀ। ਆਪਾਂ ਤਾਂ ਕਹਿੰਦੇ ਇਹਨੂੰ ਵੀ ਫਾਂਸੀ ਦੇ ਆਰਡਰ ਹੋਣ ਜਲਦੀ ਤੋਂ ਜਲਦੀ ਜੀ।
ਵੈਸੇ ਤਾਂ ਪਰਿਵਾਰ ਨੂੰ ਮੈਂ ਕਿਹਾ ਸੀ ਜੇ ਕੋਈ ਕਾਨੂੰਨੀ ਮਦਦ ਹੋਵੇ ਤਾਂ ਅਸੀਂ ਖੜ੍ਹੇ ਹਾਂ, ਕੋਈ ਚੱਕਰ ਨਹੀਂ, ਤੇ ਜੇ ਇਹਨਾਂ ਨੂੰ ਕੁਝ ਵੀ ਜ਼ਰੂਰਤ ਹੁੰਦੀ ਹੈ ਤਾਂ ਅੱਜ ਦਿਲਰੋਜ਼ ਦਾ ਪਰਿਵਾਰ ਉਹ ਖੜ੍ਹਾ ਨਾ।
ਬਿਲਕੁਲ ਜੀ, ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਆ ਜੀ ਅਸੀਂ। ਜਦੋਂ ਮਰਜ਼ੀ ਦਿਨ ਰਾਤ ਜਦੋਂ ਸਾਨੂੰ ਮਰਜ਼ੀ ਫੋਨ ਕਰਨ, ਅਸੀਂ ਨਾਲ ਖੜ੍ਹੇ ਹਾਂ।
ਜਦੋਂ ਹਰਵੀਰ ਦੀ ਤਸਵੀਰ ਅੰਦਰ ਦੇਖੀ, ਨਜ਼ਰ ਤਾਂ ਦਿਲਰੋਜ਼ ਹੀ ਆਉਂਦੀ।
ਦਿਲਰੋਜ਼ ਦੀ ਪਹਿਲਾਂ ਯਾਦ ਆਉਂਦੀ ਹੈ ਜੀ, ਦਿਲਰੋਜ਼ ਪਹਿਲਾਂ। ਮੈਂ ਤਾਂ ਵਕੀਲ ਭਾਈਚਾਰਾ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਲੈ ਵੀ ਇਹ ਕੇਸ ਫਾਸਟ ਟਰੈਕ 'ਤੇ ਲਵਾ ਕੇ ਜਲਦੀ ਤੋਂ ਜਲਦੀ ਇਹਨੂੰ ਫਾਂਸੀ ਦੀ ਸਜ਼ਾ ਸੁਣਵਾਈ ਜਾਵੇ ਔਰ ਇਸ ਪਰਿਵਾਰ ਤੋਂ ਕੋਈ ਪੈਸੇ ਦੀ ਮਦਦ ਨਾ ਕੀਤੀ ਮਦਦ ਮਦਦ ਨਾ ਕੀਤੀ ਜਾਵੇ, ਇਹਨਾਂ ਤੋਂ ਲਿਆ ਨਾ ਜਾਵੇ ਕੋਈ ਪੈਸਾ, ਕੋਈ ਮੰਗ ਨਾ ਕੀਤੀ ਜਾਵੇ ਪੈਸੇ ਦੀ, ਇਹ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ।
ਮੰਗ ਕੋਈ ਮੰਗ ਨਾ ਕੀਤੀ ਜਾਏ। ਪਰਿਵਾਰ ਵੀ ਕਹਿੰਦੇ ਕੋਈ ਇੰਨਾ ਵੀ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ ਵਿਚਾਰੇ, ਇਸ ਪਿੰਡ ਫਗਵਾੜੇ ਦੇ ਪਿੰਡ 'ਚ ਰਹਿੰਦੇ ਸੀਗੇ ਤੇ ਹੁਸ਼ਿਆਰਪੁਰ ਕੰਮ ਕਰਨ ਗਏ ਸੀ ਵੀ ਹਾਂ ਵੀ ਅਸੀਂ ਆਪਣਾ ਪਰਿਵਾਰ ਚਲਾ ਲਈਏ, ਤੇ ਉੱਥੇ ਜਾ ਕੇ ਇਹ ਸਭ ਕੁਝ ਹੋ ਗਿਆ।
ਪਰ ਪਰਿਵਾਰ ਇਹ ਤਾਂ ਚਲੋ ਗਰੀਬੀ ਜਿਹਾ ਪਰਿਵਾਰ, ਜਦੋਂ ਕੋਈ ਅਮੀਰੀ ਪਰਿਵਾਰ ਦੇ ਵਿੱਚ ਵੀ ਇਹੋ ਜਿਹੀ ਸੱਟ ਲੱਗ ਜਾਂਦੀ ਆ ਨਾ, ਉਹਦਾ ਵੀ ਦਿਲ ਟੁੱਟ ਜਾਂਦਾ, ਉਹ ਵੀ ਗਰੀਬ ਹੋ ਜਾਂਦਾ। ਇਹਦਾ ਪਰਿਵਾਰ ਵੈਸੇ ਪਹਿਲਾਂ ਹੀ ਬਹੁਤ ਗਰੀਬ ਹੈ, ਇਹ ਪਰਿਵਾਰ ਦੀ ਤਾਂ ਬਹੁਤ ਜ਼ਰੂਰੀ ਆਪਾਂ ਨੂੰ ਮਦਦ ਕਰਨੀ ਸਾਰੇ ਰਲ ਮਿਲ ਕੇ।
ਅੱਜ ਪੂਰਾ ਪੰਜਾਬ ਦੇਖ ਰਿਹਾ, ਪੂਰੇ ਪੰਜਾਬ ਨੂੰ ਐਂ ਲੱਗ ਰਿਹਾ ਵੀ ਹਰਵੀਰ ਸ਼ਾਇਦ ਸਾਡਾ ਪੁੱਤ ਸੀਗਾ। ਹਰ ਕਿਸੇ ਨੂੰ ਇਹੀ ਲੱਗ ਰਿਹਾ। ਦਿਲਰੋਜ਼ ਵੇਲੇ ਵੀ ਇਹੀ ਸੀ ਵੀ ਸਾਡੀ ਬੱਚੀ ਨਾਲ ਹੋਇਆ, ਹਰ ਅੱਖ ਨਮ ਹੋਈ। ਹਰਵੀਰ ਦੇ ਇਸ ਵੇਲੇ ਵੀ ਇਹ ਹੋਇਆ ਵੀ ਜਿਹੜਾ ਵੀ ਵੀਡੀਓ ਦੇਖਦਾ, ਜੋ ਵੀ ਦੇਖ ਰਿਹਾ, ਹਰ ਅੱਖ ਨਮ ਹੋਈ ਹੈ। ਹਰ ਕਿਸੇ ਨੂੰ ਇਹੀ ਹੁਣ ਡਰ ਸਤਾਉਣ ਲੱਗ ਗਿਆ ਵੀ ਸਾਡੇ ਬੱਚੇ ਗਲੀਆਂ 'ਚ ਖੇਡਦੇ ਸੇਵ ਹੈ ਵੀ ਹੈ ਕਿ ਨਹੀਂ।
ਬਿਲਕੁਲ ਹੀ ਸੇਫ ਹੀ ਨਹੀਂ ਹੈਗਾ ਜੀ, ਤੁਸੀਂ ਦੇਖ ਰਹੇ ਹੋ ਜੀ। ਬੱਚਾ ਹੁਣ ਜੇ ਬੱਚੇ ਨੇ ਖੇਡਣਾ, ਉਹਨੂੰ ਘਰੇ ਵੜ ਕੇ ਤਾਂ ਖੇਡ ਵੀ ਨਹੀਂ ਸਕਦਾ ਜੀ। ਅਕਸਰ ਬੱਚੇ ਨੇ ਬਾਹਰ ਵੀ ਜਾਣਾ ਜੀ, ਕਿਤੇ ਖੇਡਣਾ ਵੀ ਹੈ ਜੀ, ਪਰ ਜਿਹੋ ਜਿਹੇ ਹੁਣ ਹਾਲਾਤ ਹੋ ਰਹੇ ਆ ਜੀ, ਬਹੁਤ ਔਖਾ ਜੀ।
ਇਹ ਵਿਚਾਰਾ ਤਾਂ ਗੁਰਦੁਆਰੇ ਜਾਂਦਾ ਸੀਗਾ, ਛੋਟਾ ਜਿਹਾ ਬੱਚਾ ਗੁਰਦੁਆਰੇ ਜਾਂਦਾ, ਗੁਰੂ ਸਾਹਿਬ ਨਾਲ ਜੁੜਿਆ ਹੈ ਤੇ ਗੁਰਦੁਆਰੇ ਦੇ ਰਸਤੇ ਦੇ ਵਿੱਚ ਹੀ ਉਹਨੂੰ ਕਿਡਨੈਪ।
ਉਹੀ ਤਾਂ ਕਹਿੰਦਾ ਜੀ, ਹੁਣ ਉਹੀ ਤਾਂ ਕਹਿ ਰਹੇ ਨੇ ਜੀ, ਹੁਣ ਬੰਦਾ ਇੱਥੇ ਕੀ ਕਰੂਗਾ ਜੀ? ਹੁਣ ਗੁਰਦੁਆਰੇ ਵੀ ਬੰਦਾ ਬੱਚਾ ਜਾਂਦਾ ਜੀ, ਹੁਣ ਉੱਥੋਂ ਹੀ ਚੱਕ ਲਿਆ ਜੀ, ਸਮਝ ਤੋਂ ਬਾਹਰ ਆ ਜੀ।
ਇਸ ਮੌਕੇ ਤੇ ਮੈਂ ਪਹਿਲਾਂ ਕਿਹਾ ਸਵਾਲ ਮੁੱਕ ਜਾਂਦੇ ਆ, ਮੈਂ ਤਾਂ ਜੋ ਕਹਿਣਾ ਚਾਹੁੰਦੇ ਹੋ, ਜੋ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਲੋਕਾਂ ਨੂੰ ਹੁਣ ਕਿਸ ਤਰੀਕੇ ਨਾਲ ਇਹਨਾਂ ਨਾਲ ਖੜਨਾ ਚਾਹੀਦਾ, ਉਸ ਦੇ ਬਾਰੇ ਜ਼ਰੂਰ ਇੱਕ ਵਾਰ ਗੱਲ।
ਮੈਂ ਤਾਂ ਇਹੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਜੀ, ਵੱਧ ਤੋਂ ਵੱਧ ਇਹਨਾਂ ਪਰਿਵਾਰ ਦੀ ਸਪੋਰਟ ਕਰੀਏ ਜੀ, ਆਪਾਂ ਇਹਨਾਂ ਨਾਲ ਖੜੀਏ ਜੀ, ਤਾਂ ਕਿ ਤੁਸੀਂ ਜਿੱਦਾਂ ਸਾਡੇ ਨਾਲ ਖੜ੍ਹੇ ਸੀਗੇ ਜੀ, ਮੀਡੀਆ ਭਾਈਚਾਰਾ ਸਾਰੀ ਵਰਲਡ ਮੇਰੇ ਨਾਲ ਖੜ੍ਹਾ ਸੀ, ਉੱਦਾਂ ਹੀ ਇਹਨਾਂ ਨਾਲ ਖੜ੍ਹਨ, ਪੂਰੇ ਇਹਨਾਂ ਦੇ ਸਹਿਯੋਗ ਕਰਨ ਜੀ, ਉਹਨੂੰ ਵੀ ਫਾਂਸੀ ਦੀ ਤਖਤੇ ਤੱਕ ਉਹਨੂੰ ਵੀ ਲੈ ਕੇ ਜਾਣ ਜੀ, ਜਿੱਦਾਂ ਮੈਨੂੰ ਸਪੋਰਟ ਕੀਤੀ ਸਾਰੇ ਤੁਸੀਂ ਭੈਣ ਭਰਾਵਾਂ ਨੇ ਜੀ।
ਮੈਂ ਪਹਿਲਾਂ ਹੀ ਕਿਹਾ ਵੀ ਇਸ ਮੌਕੇ ਤੇ ਸਵਾਲ ਜਿਹੜੇ ਆ ਉਹ ਖਤਮ ਹੋ ਜਾਂਦੇ ਨੇ, ਸਵਾਲ ਕਰੀਏ ਕਿ ਸਾਨੂੰ ਆਪ ਨਹੀਂ ਪਤਾ ਲੱਗਦਾ। ਪਰ ਇੰਨੀ ਗੱਲ ਕਵਾਂਗਾ ਵੀ ਹੁਣ ਪੰਜਾਬੀਓ ਤੁਹਾ ਤੁਹਾਡੀ ਲੋੜ ਆ, ਤੁਸੀਂ ਖੜੋ, ਤੁਸੀਂ ਇਸ ਦੀ ਜਿਹੜੇ ਆ ਹੱਕ ਦਿਵਾਉਣ ਵਾਸਤੇ, ਉਸ ਪ੍ਰਵਾਸੀ ਨੂੰ ਸਜ਼ਾ ਦਿਵਾਉਣ ਵਾਸਤੇ ਹੁਣ ਤੁਹਾਡੀ ਜ਼ਰੂਰਤ ਆ। ਤੇ ਜ਼ਰੂਰਤ ਸਿਰਫ ਵੀਡੀਓ ਦੇਖ ਕੇ ਜਾਂ ਵੀਡੀਓ ਸ਼ੇਅਰ ਕਰਕੇ ਨਹੀਂ ਪੂਰੀ ਹੋਣੀ। ਹੁਣ ਇਹਨਾਂ ਨੂੰ ਕਾਨੂੰਨੀ ਮਦਦ ਵੀ ਚਾਹੀਦੀ ਆ, ਹਰ ਪ੍ਰਕਾਰ ਦੀ ਮਦਦ ਵੀ ਚਾਹੀਦੀ ਆ, ਮੋਰਲ ਸਪੋਰਟ ਵੀ ਚਾਹੀਦੀ ਆ। ਤਾਂ ਹੁਣ ਤੁਹਾਡੀ ਵਾਰੀ ਆ ਵੀ ਉਹ ਸਪੋਰਟ ਕਰਨ ਦੀ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਪੰਜ ਸਾਲਾ ਹਰਵੀਰ ਸਿੰਘ ਦੇ ਨਾਲ ਉਹ ਦਰਿੰਦੇ ਨੇ ਕੀ ਕੀਤਾ ਉਹ ਆਪ ਸਭ ਨੂੰ ਪਤਾ, ਪਰ ਅਸਲ ਦੇ ਵਿੱਚ ਯਕੀਨ ਨਹੀਂ ਹੁੰਦਾ ਵੀ ਇਸ ਤਰੀਕੇ ਨਾਲ ਕੋਈ ਇਨਸਾਨ ਹੋ ਸਕਦਾ। ਮੇਰੇ ਹਿਸਾਬ ਨਾਲ ਜਿਹਨੂੰ ਦਰਿੰਦਾ ਕਿਹਾ ਜਾਂਦਾ, ਦਰਿੰਦਾ ਸ਼ਬਦ ਵੀ ਇਸ ਵਿਅਕਤੀ ਦੇ ਮੂਹਰੇ ਬਹੁਤ ਘੱਟ ਹੈ। ਤਾਂ ਹੁਣ ਗੱਲਬਾਤ ਕਰਦੇ ਹਾਂ, ਅਸਲ ਦੇ ਵਿੱਚ ਉਹ ਲੋਕ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਸੀ, ਜਿਹੜੇ ਉਸ ਦੇ ਮੁਹੱਲੇ ਦੇ ਸੀ, ਉਸ ਦੇ ਪਿੰਡ ਦੇ ਸੀ। ਹੁਣ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਦਾਂ ਦੇਖਦੇ ਹੋ ਵੀ ਉਹ ਵਿਅਕਤੀ, ਮੈਂ ਤਾਂ ਕਹਾਂਗਾ, ਮੈਂ ਪਹਿਲੀ ਗੱਲ ਦਰਿੰਦਾ ਵੀ ਨਹੀਂ ਕਿਹਾ ਜਾ ਸਕਦਾ ਉਸ ਨੂੰ, ਵੀ ਦਰਿੰਦਾ ਸ਼ਬਦ ਵੀ ਉਸ ਦੇ ਵਾਸਤੇ ਬਹੁਤ ਘੱਟ ਆ ਜੋ ਉਸਨੇ ਕੀਤਾ।
ਭਾਜੀ, ਜੋ ਉਸ ਬੰਦੇ ਨੇ ਉਸ ਬੱਚੇ ਨਾਲ ਕੀਤਾ ਨਾ, ਸਾਡੀਆਂ ਰੂਹਾਂ ਕੰਬ ਗਈਆਂ। ਜਦ ਕਿ ਮੇਰਾ ਉਸ ਬੱਚੇ ਨਾਲ ਕੋਈ ਸੰਬੰਧ ਨਹੀਂ ਆ, ਸਿਰਫ ਮੇਰੇ ਕੋਲ ਲਾਗੇ ਉਹ ਕਿਰਾਏ ਦੇ ਉੱਤੇ ਰਹਿੰਦਾ ਸੀ। ਸਾਡੇ ਸਾਰਿਆਂ ਦੇ ਬੱਚੇ ਜਿਹੜੇ ਉਹਨਾਂ ਗਲੀਆਂ ਦੇ ਵਿੱਚ ਹੀ ਖੇਡਦੇ ਆ। ਇਹ ਉਹ ਬੱਚੇ ਦੀ ਜਗ੍ਹਾ ਕੋਈ ਹੋਰ ਬੱਚਾ ਵੀ ਹੋ ਸਕਦਾ ਸੀ, ਸਾਡਾ ਬੱਚਾ ਵੀ ਹੋ ਸਕਦਾ ਸੀ। ਪਰ ਪਹਿਲੀਆਂ ਗਲਤੀਆਂ ਸਾਡੀਆਂ ਸਰਕਾਰਾਂ ਦੀਆਂ। ਉਹ ਬੰਦਾ ਸੱਤ ਸਾਲ ਇਸੇ ਕੇਸ ਦੇ ਵਿੱਚ ਪਹਿਲਾਂ ਸਜ਼ਾ ਕੱਟ ਕੇ ਆਇਆ।
ਉਸ ਤੋਂ ਬਾਅਦ ਜਿਸ ਬੰਦੇ ਨੇ ਉਹਨੂੰ ਰੱਖਿਆ, ਉਹਨੇ ਕੋਈ ਵੈਰੀਫਾਈ ਨਹੀਂ ਕੀਤਾ। ਦੋ ਦਿਨ ਹੋ ਗਏ ਸੀ ਇਸ ਬੰਦੇ ਨੂੰ ਉਸੇ ਮਹੱਲੇ ਦੇ ਵਿੱਚ ਘੁੰਮਦੇ ਨੂੰ, ਇਸੇ ਬੱਚੇ ਨਾਲ ਕਦੀ ਹੱਥ ਮਿਲਾ ਕੇ ਜਾ ਰਿਹਾ, ਕਦੀ ਕੁਛ ਕਰ ਰਿਹਾ। ਉਹ ਬਹੁਤ ਹੀ ਜ਼ਿਆਦਾ ਕ੍ਰਿਮੀਨਲ ਮਾਈਂਡਡ ਬੰਦਾ ਸੀ, ਇਹਨੂੰ ਕਹਿੰਦੇ ਆਪਾਂ ਇੱਕ ਇੱਕ ਤਰੀਕੇ ਨਾਲ ਸਣਕੀ। ਹਲੇ ਤਾਂ ਉਹਦੀ ਕਿਸੇ ਨੇ ਫੋਟੋ ਨਹੀਂ ਦੇਖੀ ਹੋਊਗੀ। ਉਹਦੀ ਮੈਂ ਫੋਟੋ ਦਿਖਾਵਾਂ ਤੁਹਾਨੂੰ, ਤੁਸੀਂ ਕਹਿਣਾ ਯਾਰ ਇਹ ਹਾਂ ਵਾਕਿਆ ਹੀ ਬੰਦਾ ਹੀ ਇਸ ਤਰ੍ਹਾਂ ਦਾ ਹੈ।
ਤੁਹਾਡੇ ਕੋਲ ਹੈਗੀ ਹੈ ਫੋਟੋ?
ਹਾਂਜੀ ਹਾਂਜੀ
ਮਤਲਬ ਤੁਸੀਂ ਕਹਿ ਰਹੇ ਹੋ ਵੀ ਸ਼ਕਲ ਤੋਂ ਹੀ ਕ੍ਰਿਮੀਨਲ ਲੱਗਦਾ ਹੀ
ਭਾਜੀ, ਦਿਮਾਗੀ ਤੌਰ ਤੇ ਪਰੇਸ਼ਾਨ ਹੁੰਦੇ ਨਾ, ਉਹ ਚੀਜ਼ ਹੈ।
ਆ ਤਸਵੀਰ। ਇਹ ਮਤਲਬ ਮੈਂਟਲੀ ਡਿਸਟਰਬ ਵੀ ਲੱਗ ਰਿਹਾ ਸੀ।
ਬਿਲਕੁਲ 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 ਜੀ ਬਿਲਕੁਲ। ਜਿਸ ਬੰਦੇ ਨੇ ਪਹਿਲਾਂ ਸੱਤ ਸਾਲ ਇਸੇ ਕੰਮ ਦੇ ਵਿੱਚ ਜੇਲ੍ਹ ਕੱਟੀ ਆ।
ਮਤਲਬ ਇਹ ਵੈਸਲ ਚ ਮੈਂਟਲੀ ਡਿਸਟਰਬ ਨਹੀਂ ਹੈ, ਇਹ ਮੈਂਟਲੀ ਸ਼ਾਤਰ ਹੈ ਅਸਲ।
ਸ਼ਾਤਰ ਆ ਭਾਜੀ, ਬਿਲਕੁਲ ਸ਼ਾਤਰ ਹੈ। ਜਿਸ ਨੇ ਇੱਕ ਬੱਚੇ ਨੂੰ ਨਿਸ਼ਾਨਾ ਬਣਾਇਆ, ਇੱਕ ਪੰਜ ਸਾਲ ਦਾ ਬੱਚਾ ਜਿਹਨੂੰ ਦੀਨ ਦੁਨੀਆ ਦਾ ਪਤਾ ਹੀ ਕੁਝ ਨਹੀਂ ਆ, ਇੱਕ ਚਾਕਲੇਟ ਲੇਸ ਕੁਰਕਰਿਆਂ ਦੇ ਲਾਲਚ ਦੇ ਨਾਲ ਉਹਨੂੰ ਬੱਚੇ ਨੂੰ ਲੈ ਗਿਆ। ਕਿੱਦਾਂ ਦੀ ਹਮਾਰੀਅਤ ਇਸ ਬੰਦੇ ਨੇ ਉਸ ਬੱਚੇ ਨਾਲ ਕੀਤੀ। ਉਹਦੇ ਸਿਰ 'ਚ ਸੱਟ ਮਾਰੀ, ਉਹਦੇ ਫੇਸ ਤੇ ਸੱਟਾਂ ਆ, ਉਹਦੀਆਂ ਬਾਹਾਂ ਤੇ ਸੱਟਾਂ ਆ। ਜਦੋਂ ਇਸ ਬੰਦੇ ਕੋਲ ਕੁਝ ਨਹੀਂ ਹੋਇਆ ਤੇ ਐਡਾ ਮੋਟੀ ਡੰਡਾ ਸੀਗਾ ਉਹ, ਜਿੱਦਾਂ ਆਪਾਂ ਕਹੀ ਦਾ ਦਸਤਾ ਕਹਿ ਲਈਏ, ਜਿਹੜਾ ਉਹਦੇ ਬੈਕ ਸਾਈਡ ਅੰਦਰੂਨੀ ਪਾਰਟ ਦੇ ਵਿੱਚ ਦਿੱਤਾ ਗਿਆ। ਕਿੰਨਾ ਤੜਫਿਆ ਹੋਊਗਾ ਭਾਜੀ ਬੱਚਾ, ਕਿਹਨੂੰ ਕਿਹਨੂੰ ਯਾਦ ਕੀਤਾ ਹੋਊਗਾ ਉਸ ਬੱਚੇ ਨੇ, ਕਿੰਨੀਆਂ ਚੀਕਾਂ ਮਾਰੀਆਂ ਹੋਊਗੀਆਂ ਉਸ ਬੱਚੇ ਨੇ, ਕਿੰਨੀ ਵਾਰੀ ਮਰਿਆ ਹੋਊਗਾ ਉਹ। ਸਾਡੇ ਪੰਜਾਬੀ ਹੱਲੇ ਵੀ ਨਹੀਂ ਜਾਗ ਰਹੇ, ਹੱਲੇ ਵੀ ਅਸੀਂ ਇਸ ਚੀਜ਼ ਨੂੰ ਤੁਰੇ ਹਾਂ, ਸਾਡਾ ਵਿਰੋਧ ਕੀਤਾ ਜਾ ਰਿਹਾ। ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ। ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਜਿਹੜੀ ਸਾਡੀ ਪੰਜਾਬੀਆਂ ਦੀ ਆ, ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ।
ਤੁਸੀਂ ਕਿਹਾ ਵੀ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਇਹ ਮੁੱਦਾ ਚੱਕਿਆ ਤੇ ਤੁਹਾਡਾ ਹੀ ਵਿਰੋਧ ਹੋ ਰਿਹਾ, ਕੀ ਗੱਲ ਹੋ ਗਈ?
ਭਾਜੀ ਸਾਡੇ ਪੰਜਾਬੀ ਜਿਨ੍ਹਾਂ ਨੇ ਦਸ ਦਸ ਸਾਲ ਤੋਂ ਆਪਣੇ ਘਰ ਭਈਏ ਰੱਖੇ ਹੋਏ ਆ, ਉਹਨਾਂ ਦੇ ਵੱਲੋਂ ਫੋਨ ਆ ਰਿਹਾ ਜੀ ਸਾਡੇ ਤਾਂ ਭਈਏ ਬਹੁਤ ਵਧੀਆ ਆ, ਸਾਡੇ ਤੋਂ ਇੰਨੇ ਚਿਰ ਤੋਂ ਕੰਮ ਕਰ ਰਹੇ ਆ। ਯਾਰ ਕਿਸੇ ਬੰਦੇ ਦਾ ਭਾਜੀ ਕੋਈ ਨਹੀਂ ਪਤਾ ਹੁੰਦਾ। ਕੱਲ੍ਹ ਹੀ ਇੱਕ ਬੰਦੇ ਦਾ ਹੀ ਫੋਨ ਫੜਿਆ, ਨੀਅਰ ਅਬਾਊਟ ਤੇਰਾਂ ਚੌਦਾਂ ਸਾਲ ਦਾ ਬੱਚਾ ਸੀ ਉਹ। ਉਹ ਮੇਰੀ ਗਰਾਊਂਡ ਦੇ ਵਿੱਚ ਲੜਕੀਆਂ ਹਾਕੀ ਖੇਡਦੀਆਂ, ਉਹਨੂੰ ਇੱਕ ਮਹੀਨਾ ਹੋ ਗਿਆ ਸੀ ਪਰੇਸ਼ਾਨ ਕਰਦੇ ਨੂੰ। ਉਹ ਬੱਚੀ ਨੇ ਹੁਣ ਖੁੱਲ੍ਹ ਕੇ ਮੈਨੂੰ ਦੱਸਿਆ, ਜਦੋਂ ਅਸੀਂ ਉਹ ਬੰਦੇ ਦਾ ਜਾ ਕੇ ਫੋਨ ਫੜਿਆ ਤੇ ਸਾਰਾ ਹੀ ਗੰਦੀਆਂ ਫਿਲਮਾਂ ਨਾਲ ਭਰਿਆ ਹੋਇਆ ਸੀ। ਉਸ ਬੱਚੇ ਦਾ ਜਿਹੜਾ ਇਹ ਚੀਜ਼ਾਂ ਹੁਣੇ ਦੇਖਣ ਲੱਗ ਪਿਆ, ਫਿਰ ਉਹਦਾ ਮਾਈਂਡ ਭਾਜੀ ਤੁਸੀਂ ਸੋਚੋ ਕਿੱਦਾਂ ਦਾ ਹੋਊਗਾ।
ਉਹ ਬੱਚਾ ਪ੍ਰਵਾਸੀਆਂ ਦਾ ਸੀ?
ਉਹ ਵੀ ਪ੍ਰਵਾਸੀ ਦਾ ਸੀ, ਜਿਹੜੀ ਲੜਕੀ ਵੀ ਸੀ ਉਹ ਵੀ ਪ੍ਰਵਾਸੀ ਦੀ ਸੀ।
ਹੂੰ
ਪਰ ਇਹ ਤੁਸੀਂ ਸੋਚ ਲਓ, ਇਹ ਐਕਚੁਅਲੀ ਤੁਸੀਂ ਉਹਨਾਂ ਦੇ ਉੱਧਰਲੇ ਇਹਨਾਂ ਦੇ ਡਾਂਸ ਪ੍ਰੋਗਰਾਮ ਕੱਢ ਕੇ ਦੇਖ ਲਓ ਜਾਂ ਕੁਝ ਹੋਰ ਦੇਖ ਲਓ, ਇਹਨਾਂ ਦੀ ਜਿਹੜੀ ਛੋਟੇ ਹੁੰਦਿਆਂ ਦੀ ਸੰਗਤ ਹੈ ਨਾ, ਬਹੁਤ ਜ਼ਿਆਦਾ ਗਲਤ ਹੋ ਜਾਂਦੀ ਆ। ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਵੀ ਨਹੀਂ ਹੁੰਦੀ, ਜੋ ਇਹ ਬਚਪਨ ਤੋਂ ਹੀ ਦੇਖਦੇ ਆਉਂਦੇ ਆ। ਇੱਕ ਕੁੱਲੀ 'ਚ ਰਹਿੰਦੇ ਆ, ਉੱਥੇ ਸਾਰਾ ਟੱਬਰ ਸਭ ਕੁਝ ਹੁੰਦਾ ਆ, ਉਹ ਬੱਚੇ ਦਾ ਦਿਮਾਗ ਭਾਜੀ ਉੱਦਾਂ ਦਾ ਹੀ ਹੋ ਜਾਂਦਾ ਹੈ।
ਬਾਈ ਜੀ, ਇੱਕ ਹੋਰ ਗੱਲ ਹੈ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਮੈਂ ਵੀ ਗੱਲ ਸੁਣਿਆ ਵੀ ਜਿਹੜੇ ਪ੍ਰਵਾਸੀ ਇਲੀਗਲ ਰਹਿ ਰਹੇ ਆ, ਇਲੀਗਲ ਮਤਲਬ ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੈ, ਕੋਈ ਕੁਝ ਨਹੀਂ ਹੈ, ਤਾਂ ਉਹਨਾਂ ਨੂੰ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ।
ਭਾਜੀ ਬਿਲਕੁਲ, ਅਸੀਂ ਪਹਿਲਾਂ ਮੈਮੋਰੰਡਮ ਦਿੱਤਾ ਡੀਸੀ ਮੈਮ ਨੂੰ ਤੇ ਐਸਐਸਪੀ ਸਾਹਿਬ ਨੂੰ। ਉਸ ਤੋਂ ਬਾਅਦ ਸਾਡੇ ਲਾਗੇ ਮੁਹੱਲੇ ਦੀਪਨਗਰ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਅਸੀਂ ਸਾਰਿਆਂ ਨੂੰ ਕਹੇ ਆ, ਜਿਨ੍ਹਾਂ ਕੋਲ ਤਾਂ ਪ੍ਰੂਫ ਹੈ ਉਹ ਆਪਣੀ ਪੀਸੀਸੀ ਕਰਾ ਕੇ ਦਿਓ, ਜਿਨ੍ਹਾਂ ਕੋਲ ਆਪਣਾ ਕੋਈ ਆਧਾਰ ਕਾਰਡ ਕੋਈ ਕੁਛ ਇੱਥੇ ਦਾ ਨਹੀਂ ਆ ਤੋ ਹੁਸ਼ਿਆਰਪੁਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਚਲੇ ਜਾਓ।
ਇੱਕ ਇਹ ਵੀ ਗੱਲ ਹੈ, ਉਹ ਬੰਦਾ ਜਦੋਂ ਆਂਦਾ ਹੈ ਐਕਟਿਵਾ ਤੇ ਆਂਦਾ, ਉਹ ਐਕਟਿਵਾ ਕਿਸ ਦੀ ਸੀਗੀ? ਜਿਹਦੇ ਕੋਲ ਕੰਮ ਕਰਦਾ ਸੀ ਉਹ ਮਾਲਕ ਦੀ ਸੀ? ਮਤਲਬ ਇਹ ਇਹ ਕਿੱਦਾਂ ਐਕਟਿਵਾ ਕਿੱਦਾਂ ਕੋਲ ਕਿੱਦਾਂ ਗਈ?
ਐਕਟਿਵਾ ਭਾਜੀ ਉਹ ਜਿੱਥੇ ਕੰਮ ਕਰਦਾ ਸੀ ਉਹਦੀ ਸੀ, ਉਹਦੇ ਤੋਂ ਬਿਨਾਂ ਪੁੱਛੇ ਚੱਕ ਕੇ ਲੈ ਆਇਆ। ਉਹਦੇ ਵਿੱਚ ਤੇਲ ਵੀ ਥੋੜਾ ਸੀ, ਇਹਨੇ ਡਰਿੰਕ ਕਾਫੀ ਕੀਤੀ ਹੋਈ ਸੀ। ਇਹ ਜਦੋਂ ਬੱਚੇ ਨੂੰ ਲੈ ਕੇ ਗਿਆ ਤੇ ਕੋਈ ਐਕਟਿਵਾ ਵੀ ਸਟਾਰਟ ਨਹੀਂ ਹੋਈ, ਉਹਦੇ ਰੋੜ ਕੇ ਲੈ ਗਿਆ।
ਅੱਛਾ,
ਉਸ ਤੋਂ ਬਾਅਦ ਵੀਡੀਓ ਆ ਜਿਹਦੇ ਵਿੱਚ ਜਾ ਕੇ ਉੱਥੇ ਐਕਟਿਵਾ ਖੜੀ ਕਰਦਾ ਆ, ਚਾਬੀ ਉੱਥੇ ਰੱਖ ਕੇ ਫਿਰ ਉਹ ਬੱਚੇ ਨੂੰ ਲੈ ਜਾਂਦਾ। ਜਦੀ ਆਪਾਂ ਕਹੀਏ ਨਾ ਵੀ ਉਸ ਬੰਦੇ ਨੂੰ ਨੌਲੇਜ ਨਹੀਂ ਸੀ ਜਾਂ ਵੀ ਡਰਿੰਕ ਦੇ ਨਾਲ ਬਾਹਲਾ ਹੀ ਉਹ ਚੀਜ਼ ਹੋਈ, ਨਹੀਂ, ਉਹਨੂੰ ਇਹ ਪਤਾ ਹੀ ਮੈਂ ਐਕਟਿਵਾ ਉੱਥੇ ਖੜੀ ਕਰਨੀ ਆ, ਉਹਨੂੰ ਇਹ ਪਤਾ ਹੀ ਮੈਂ ਚਾਬੀ ਅੰਦਰ ਰੱਖ ਕੇ ਜਾਣੀ ਆ। ਉਸ ਤੋਂ ਬਾਅਦ ਘੱਟੋ ਘੱਟ ਦੋ ਘੰਟੇ ਉਹ ਬੱਚੇ ਨੂੰ ਲੈ ਕੇ ਘੁੰਮਦਾ ਰਿਹਾ ਉਹਨਾਂ ਸੀਸੀਟੀ ਕੈਮਰੇ ਦੇ ਵਿੱਚ। ਸਾਡੇ ਲਾਗੇ ਆੜ੍ਹਤੀ ਆ, ਉਹਦੇ ਬਿਲਕੁਲ ਕੋਲ ਦੀ ਲੈ ਕੇ ਗਿਆ। ਉਹਨੇ ਕੱਲ ਵੀਡੀਓ ਦੇਖੀਆਂ ਉਹ। ਭਾਜੀ ਉਹਨੂੰ ਸਭ ਕੁਝ ਪਤਾ ਸੀ। ਉਹ ਬੰਦੇ ਨੇ ਪ੍ਰੀ ਪਲਾਨ ਸਾਰਾ ਕੰਮ ਜਿਹੜਾ ਕੀਤਾ ਆ। ਤਿੰਨ ਦਿਨ ਹੋ ਗਏ ਸੀ ਉਸ ਉਹਨਾਂ ਗਲੀਆਂ ਦੇ ਵਿੱਚ ਉਸ ਬੱਚੇ ਦੇ ਪਿੱਛੇ ਪਏ ਨੂੰ।
ਮਤਲਬ ਇਹ ਗੱਲ ਆ ਵੀ ਉਹ ਇਦਾਂ ਖੁੱਲ੍ਹੇਆਮ ਘੁੰਮ ਰਿਹਾ ਸੀ, ਉਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦਾ ਸੀ ਉਦੋਂ।
ਭਾਜੀ ਤੁਸੀਂ ਸੋਚੋ, ਬੰਦੇ ਨੇ ਟਾਰਗੇਟ ਇਸ ਬੱਚੇ ਨੂੰ ਰੱਖਿਆ ਸੀ। ਇਹ ਗੁੜੀਆ ਨੂੰ ਵੀ ਉਹਨੇ ਬੜੇ ਘੂਰ ਕੇ ਦੇਖਿਆ, ਗੁੜੀਆ ਆਪਣੇ ਮੂੰਹੋਂ ਦੱਸਦੀ ਆ। ਉਹ ਬੰਦੇ ਨੇ ਦੋ ਤਿੰਨ ਦਿਨ ਤੋਂ ਹੀ ਇਸ ਬੱਚੇ ਨੂੰ ਸ਼ਿਕਾਰ ਰੱਖਿਆ ਹੋਇਆ ਸੀ ਆਪਣਾ ਬਣਾ ਕੇ।
ਪਰ ਇਹ ਗੱਲ ਆ ਨਾ ਵੀ ਇੰਨਾ ਵੱਡਾ ਕੇਸ ਹੋ ਗਿਆ, ਪੰਜਾਬ ਦੇ ਵਿੱਚ ਹੋ ਗਿਆ, ਪਰ ਜਿਸ ਤਰੀਕੇ ਨਾਲ ਆਵਾਜ਼ ਉੱਠਣੀ ਚਾਹੀਦੀ ਹੈ ਉਸ ਤਰੀਕੇ ਨਾਲ ਨਹੀਂ ਉੱਠ ਰਹੀ, ਕਿਉਂਕਿ ਜੇ ਆਪਾਂ ਉਹ ਦਿੱਲੀ ਵਾਲਾ ਕੇਸ ਜੇ ਗੱਲ ਕਰਦੇ ਆ, ਇਹ ਕੇਸ ਉਸ ਤੋਂ ਘੱਟ ਨਹੀਂ ਹੈ।
ਭਾਜੀ ਉਸ ਤੋਂ ਵੱਧ ਆ ਉਹ ਤਾਂ ਹਲੇ ਜਿਹੜੀ ਬੱਚੀ ਕਹਿ ਲਈ ਅਸੀਂ, ਉਹ ਨੀਵਰ ਚੌਵੀ ਪੱਚੀ ਸਾਲ ਦੀ ਸੀ। ਇਹ ਤਾਂ ਪੰਜ ਸਾਲ ਦਾ ਬੱਚਾ ਭਾਜੀ, ਹਲੇ ਉਹਦੀ ਗਰੋਥ ਵੀ ਨਹੀਂ ਹੋਈ, ਉਹਨੂੰ ਦੀਨ ਦੁਨੀਆ ਦਾ ਪਤਾ ਹੀ ਨਹੀਂ ਕੌਣ ਮਾੜਾ ਕੌਣ ਚੰਗਾ, ਕਿਹੜਾ ਪਾਰਟ ਕੀ ਹੈ ਕੀ ਨਹੀਂ ਆ। ਉਹ ਕੁੜੀ ਨੂੰ ਤਾਂ ਸਾਰੀ ਕੁਝ ਨੌਲੇਜ ਸੀ, ਇਹਨਾਂ ਤਾਂ ਦਰਿੰਦਗੀ ਤੋਂ ਵੀ ਵੱਧ ਹੀ ਜਦ ਕੇ ਕਹਿ ਲਈ ਆਪਣਾ ਕੰਮ ਹੋਇਆ।
ਇੱਕ ਇਹ ਵੀ ਗੱਲ ਹੈ ਵੀ ਮੈਂ ਗਲਤ ਨਹੀਂ ਕਹਿ ਰਿਹਾ, ਪਰ ਹੁਣ ਮੇਰੇ ਹਿਸਾਬ ਨਾਲ ਬੱਚਿਆਂ ਨੂੰ ਨੌਲੇਜ ਦੇਣ ਦੀ ਵੀ ਬੜੀ ਲੋੜ ਆ। ਜਿਹੜੀ ਆਪਾਂ ਗੁੱਡ ਟੱਚ ਬੈਡ ਟੱਚ ਦੀ ਗੱਲ ਕਰਦੇ ਆ, ਜਾਂ ਸਾਨੂੰ ਵੀ ਬੱਚਿਆਂ ਨੂੰ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਤੁਹਾਨੂੰ ਕੋਈ ਚਾਕਲੇਟ ਦੇ ਰਿਹਾ, ਕੋਈ ਬੁਲਾ ਰਿਹਾ ਤਾਂ ਉਹਦੇ ਕੋਲ ਨਾ ਜਾਓ। ਬੱਚਿਆਂ ਨੂੰ ਇਹ ਵੀ ਜਾਣਕਾਰੀ ਦੇਣ ਦੀ ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਹਦੇ ਵਿੱਚ ਪੰਜਾਬੀ ਅਸੀਂ ਪਿੱਛੇ ਰਹਿ ਰਹੇ ਹਾਂ।
ਭਾਜੀ ਸਾਰਿਆਂ ਨਾਲ ਵੱਡੀ ਗੱਲ ਆ ਸਾਡੀ, ਸਾਰਿਆਂ ਨਾਲ ਵੱਡਾ ਕਸੂਰ ਮਾਵਾਂ ਦਾ। ਭਾਜੀ ਬੱਚਾ ਮਾੜਾ ਜਿਹਾ ਰੋਂਦਾ ਤਾਂ ਫੋਨ ਚੱਕ ਕੇ ਉਹਦੇ ਅੱਗੇ ਕਰ ਦਿੰਦੇ ਆ। ਕਿਸੇ ਕੋਲ ਆਪਣੇ ਬੱਚੇ ਲਈ ਟਾਈਮ ਹੀ ਹੈ ਨਹੀਂ ਬਈ ਬੱਚੇ ਨੂੰ ਕੋਈ ਸਮਝਾ ਲਈਏ। ਜਦੀ ਇੱਕ ਘਰ ਦੇ ਵਿੱਚ, ਪੰਜਾਬੀ ਦੇ ਘਰ 'ਚ ਚਾਰ ਜੀ ਆ ਨਾ, ਤਾਂ ਪੰਜ ਫੋਨ ਮਿਲਣਗੇ। ਬੱਚਿਆਂ ਨੂੰ ਫੋਨਾਂ ਦੇ ਵਿੱਚ ਵਾੜਤਾ ਗਿਆ, ਉਹ ਫੋਨਾਂ ਦੇ ਵਿੱਚ ਕੀ ਕੁਝ ਦੇਖਦੇ ਆ ਤੁਹਾਨੂੰ ਪਤਾ ਹੀ ਨਹੀਂ ਆ। ਨਾ ਕਦੀ ਕਿਸੇ ਮਾਂ ਪਿਓ ਨੇ ਆਪਣੇ ਫੋਨ ਦੀ ਹਿਸਟਰੀ ਚੈੱਕ ਕੀਤੀ ਆ ਵੀ ਅਸੀਂ ਹਿਸਟਰੀ ਚੈੱਕ ਕਰੀਏ ਸਾਡਾ ਬੱਚਾ ਦੇਖ ਕੀ ਰਿਹਾ ਆ। ਕੁਝ ਨਹੀਂ ਪਤਾ ਬੱਚਿਆਂ ਨੂੰ, ਪੇਰੈਂਟਸ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦੇ ਰਹੇ।
ਮੈਂ ਵੀਡੀਓਜ਼ ਦੇਖੀਆਂ ਸੀ ਤੁਹਾਡੀਆਂ, ਤੁਸੀਂ ਸੰਘਰਸ਼ ਕਾਫੀ ਲੜ ਰਹੇ ਹੋ, ਤੁਹਾਨੂੰ ਇਹਦੇ ਵਿੱਚ ਵੀ ਇਨਸਾਫ ਦਿਵਾਉਣ ਲਈ ਸੰਘਰਸ਼ ਲੜਨਾ ਪਿਆ,
ਭਾਜੀ ਬਿਲਕੁਲ, ਚਲੋ ਮੈਂ ਇਹਦੇ ਭਾਜੀ ਨਹੀਂ ਨਹੀਂ ਸੰਘਰਸ਼ ਨਹੀਂ ਲੜਨਾ ਪਿਆ।
ਕਾਰਵਾਈ ਹੋ ਨਹੀਂ ਰਹੀ ਸੀ?
ਇਹਦੇ ਵਿੱਚ ਮੈਂ ਪ੍ਰਸ਼ਾਸਨ ਦੀ ਸ਼ਲਾਘਾ ਕਰਦਾ, ਜਦੋਂ ਬੱਚਾ ਗਵਾਚਾ ਉਸ ਤੋਂ ਦੋ ਘੰਟੇ ਬਾਅਦ ਹੀ ਇਸ ਪੁਲਿਸ ਫੋਰਸ ਨੇ ਟੀਮਾਂ ਬਣਾ ਕੇ ਇਸ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਸਾਰੇ ਸੀਸੀਟੀ ਕੈਮਰੇ ਚੈੱਕ ਕੀਤੇ, ਪੂਰੀ ਰਾਤ ਪੁਲਿਸ ਟੀਮਾਂ ਬਣਾ ਕੇ ਲੱਗੀ ਹੋਈ ਰਹੀ ਆ।
ਲੇਕਿਨ ਉਹ ਬੰਦਾ ਸਾਢੇ ਬਾਰਾਂ ਵਜੇ ਕਾਬੂ ਆ ਗਿਆ, ਪਰ ਉਹ ਐਡਾ ਪੱਕਾ ਸੀ ਭਾਜੀ, ਪੂਰੀ ਰਾਤ ਇੰਟਰੋਗੇਟ ਕੀਤਾ ਗਿਆ, ਪਰ ਉਹ ਬੰਦਾ ਆਪਣੇ ਮੂੰਹ ਦੇ ਵਿੱਚੋਂ ਇਹ ਨਹੀਂ ਬੋਲਿਆ ਮੈਂ ਬੱਚੇ ਨੂੰ ਮਰਡਰ ਕਰਤਾ ਆ। ਉਹ ਸਿਰਫ ਪੁਲਿਸ ਨੂੰ ਇਹ ਗੁੰਮਰਾਹ ਕਰਦਾ ਰਿਹਾ, ਭਾਜੀ ਮੈਂ ਬੱਚਾ ਇੱਥੇ ਛੱਡਤਾ, ਮੈਂ ਇੱਥੇ ਛੱਡਤਾ, ਸਾਰੀ ਰਾਤ ਆਹੀ ਕੁਛ ਕਰਦਾ ਰਿਹਾ।
ਇੰਟਰੋਗੇਟ ਹੋਣ ਤੋਂ ਬਾਅਦ ਮਤਲਬ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਵੀ ਪੂਰੀ ਤਰੀਕੇ ਨਾਲ ਉਹਦੇ ਚੱਡੇ ਤੱਕ ਪਾੜੇ ਗਏ, ਫਿਰ ਤਾਂ ਵੀ ਉਹਨੇ ਨਹੀਂ ਦੱਸਿਆ।
ਭਾਜੀ ਉਹ ਬੰਦਾ ਐਡਾ ਪੱਕਾ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਉਸ ਰਾਤ ਉਹਨਾਂ ਸੀਏ ਸਟਾਫ 'ਚ ਕੀ ਹੋਇਆ, ਪਰ ਉਸ ਬੰਦੇ ਨੇ ਕੋਈ ਵੀ ਕਲੂ ਨਹੀਂ ਦਿੱਤਾ, ਸਾਰੀ ਰਾਤ ਪੁਲਿਸ ਨੂੰ ਬੇਵਕੂਫ ਬਣਾਉਂਦਾ ਰਿਹਾ।
ਮਤਲਬ ਗੱਲ ਹੈ ਵਾ ਇਹੋ ਜਿਹੀ ਇੰਟਰੋਗੇਸ਼ਨ ਪੈਦਾ ਸ਼ਾਇਦ ਉਹਦੀ ਪਿਛਲੇ ਕੇਸ 'ਚ ਵੀ ਹੋਈ ਹੋਏ, ਉਹ ਪੱਕਿਆ ਹੋ ਸਕਦਾ।
ਇਹ ਨਹੀਂ ਆਪਾਂ ਕਹਿ ਸਕਦੇ ਉਹਨਾਂ ਪਹਿਲਾਂ ਇਹ ਚੀਜ਼ ਹੋਈ ਕਿ ਨਹੀਂ ਹੋਈ, ਪਰ ਉਹ ਇਸ ਚੀਜ਼ ਦੇ ਵਿੱਚ ਇੰਨਾ ਪੱਕਾ ਸੀ, ਉਹਨੇ ਕੁਝ ਵੀ ਭਾਜੀ ਨਹੀਂ ਦੱਸਿਆ। ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਜਦੋਂ ਸਾਰੇ ਪਾਸੇ ਜਿਹੜੇ ਆ ਪੁਲਿਸ ਨੇ ਛਾਣ ਲਏ, ਉਸ ਤੋਂ ਬਾਅਦ ਉਹਨਾਂ ਦੇ ਦਿਮਾਗ 'ਚ ਆਇਆ ਵੀ ਇੱਕ ਆ ਸ਼ਮਸ਼ਾਨ ਘਾਟ ਰਹਿ ਗਿਆ। ਸੀਏ ਸਟਾਫ ਤੇ ਨਾਲ ਲੱਗਦੀ ਟੀਮ ਨੇ ਜਿਹੜੀ ਉਹਨਾਂ ਦੀ ਨਾਲੇ ਪੂਰੀ ਨਾਲ ਥਾਣਾ ਨਵਾਂ ਬਣਿਆ, ਉਹਨਾਂ ਨੇ ਜਦੋਂ ਸ਼ਮਸ਼ਾਨ ਘਾਟ ਆ ਉਸ ਤੋਂ ਥੋੜ੍ਹੀ ਅੱਗੇ ਜਾਈਏ ਤਾਂ ਇੱਕ ਪਗਡੰਡੀ ਜਿਹੀ ਬਣਦੀ ਆ, ਉਹਦੇ ਵਿੱਚ ਕਾਫੀ ਬੂਟੀ ਆ, ਉਹਦੇ ਵਿੱਚ ਬੱਚੇ ਦੀ ਡੈੱਡ ਬੋਡੀ ਪਈ ਹੋਈ ਸੀ। ਤੇ ਉਸੇ ਤਰ੍ਹਾਂ ਉਹ ਬੱਚੇ ਦੇ ਬੈਕ ਸਾਈਡ ਦੇ ਉੱਤੇ ਜਿਹੜਾ ਡੰਡਾ ਆ, ਉਸੇ ਤਰੀਕੇ ਨਾਲ ਉਸ ਬੱਚੇ ਦੇ ਬੈਕ ਸਾਈਡ ਤੇ ਡੰਡਾ ਪਿਆ ਸੀ। ਬੱਚਾ ਖੂਨ ਨਾਲ ਲੱਥਪੱਥ ਸੀ, ਸਿਰ 'ਚ ਸੱਟ ਸੀ, ਉਹਦੀ ਪੈਂਟ ਕੋਲ ਪਈ ਸੀ ਜਿਹਦੇ ਨਾਲ ਉਹਦਾ ਗਲਾ ਘੁੱਟ ਕੇ ਮਾਰਿਆ ਗਿਆ, ਧੌਣ ਤੇ ਉੱਦੇ ਨਿਸ਼ਾਨ ਸੀਗੇ। ਬਹੁਤ ਹੈਵਾਨੀਅਤ ਕੀਤੀ ਗਈ ਆ ਉਸ ਬੱਚੇ ਨਾਲ।
ਪਹਿਲੀ ਗੱਲ ਤਾਂ ਬੱਚਾ ਮਿਲਣਾ ਨਾ, ਫਿਰ ਬੱਚਾ ਮਿਲਿਆ ਤਾਂ ਇਸ ਹਾਲਾਤ 'ਚ ਮਿਲਿਆ, ਉਸ ਟਾਈਮ ਮਾਤਾ ਪਿਤਾ ਦੇ ਹਾਲਾਤ ਤਾਂ ਦੇਖੇ ਵੀ ਨਹੀਂ ਜਾਂਦੇ ਹੋਣੇ।
ਮੈਂ ਕਿਹਾ ਭਾਜੀ, ਮੈਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੀਡੀਆ ਰੋਂਦਾ ਦੇਖਿਆ, ਪੁਲਿਸ ਮੁਲਾਜ਼ਮ ਰੋਂਦੇ ਦੇਖੇ, ਜ਼ਿੰਦਗੀ 'ਚ ਪਹਿਲੀ ਵਾਰੀ। ਬੜੇ ਕੇਸ ਦੇਖੇ, ਮੇਰੀ ਸਾਰੀ ਉਮਰ ਇਹਨਾਂ ਚੀਜ਼ਾਂ 'ਚ ਲੰਘ ਗਈ, ਪਰ ਮੈਂ ਪਹਿਲੀ ਵਾਰੀ ਮੀਡੀਆ ਵੀ ਉਸ ਦਿਨ ਉਸ ਬੱਚੇ ਦੇ ਦੇਖ ਕੇ ਬੱਚੇ ਨੂੰ ਰੋਂਦਾ ਦੇਖਿਆ ਪਹਿਲੀ ਵਾਰੀ ਜ਼ਿੰਦਗੀ। ਸੋਚੋ ਕੀ ਹਾਲਾਤ ਹੋ ਗਏ ਵੀ ਮੀਡੀਆ ਵੀ ਰੋ ਪਿਆ।
ਬਾਈ ਜੀ, ਫਿਰ ਹੁਣ ਸਵਾਲ ਹੀ ਮੁੱਕ ਜਾਂਦੇ ਆ। ਮੈਂ ਕੱਲ ਪਰਿਵਾਰ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਮੇਰੇ ਕੋਲ ਤਾਂ ਸਵਾਲ ਹੀ ਨਹੀਂ ਹੈਗੇ, ਇਹੋ ਜਿਹੇ ਦਰਿੰਦੇ ਪਤਾ ਨਹੀਂ ਆਉਂਦੇ ਕਿੱਥੋਂ ਆ। ਸਭ ਤੋਂ ਵੱਡੀ ਗੱਲ, ਇਹ ਕੁਛ ਕੁ ਦਿਨ ਪਹਿਲਾਂ ਹੀ ਆਇਆ ਸੀ ਬੰਦਾ।
ਭਾਜੀ ਪੰਜਾਬ ਨੂੰ ਇੱਕ ਸ਼ਾਮਲੇਟ ਸਮਝਿਆ ਗਿਆ, ਸ਼ਾਮਲਾਟ ਹੁੰਦੀ ਨਾ ਪਿੰਡਾਂ ਦੇ ਵਿੱਚ।
ਸ਼ਾਮਲਾਟ, ਬਿਲਕੁਲ ਸਹੀ।
ਅਸੀਂ ਕਿਤੇ ਨੌਕਰੀ ਲੈਣੀ, ਅਸੀਂ ਕਿਤੇ ਬਾਹਰ ਜਾਣਾ, ਅਸੀਂ ਪਾਸਪੋਰਟ ਬਣਾਉਣਾ, ਸਾਡੀ ਪੀਸੀਸੀ ਹੋ ਗਈ। ਜੋਗੀ ਨੇ ਆਪਣੇ ਸਖਤੀ ਕੀਤੀ, ਨਿਤਿਸ਼ ਨੇ ਸਖਤੀ ਕੀਤੀ, ਜਿੰਨਾ ਉਧਰੋਂ ਭਈਆ ਯੂਪੀ ਬਿਹਾਰ ਚੋਂ ਉਹ ਸਾਰੇ ਦਾ ਸਾਰਾ ਪੰਜਾਬ ਚ ਆ ਕੇ ਬਹਿ ਗਿਆ। ਕਿਸੇ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਮਕਾਨ ਮਾਲਕ ਹਜ਼ਾਰ ਹਜ਼ਾਰ ਰੁਪਏ ਨੂੰ ਕਮਰਾ ਦੇਈ ਜਾਂਦਾ, ਕੋਈ ਪੁੱਛਦਾ ਨਹੀਂ ਤੂੰ ਕਿੱਥੋਂ ਆਇਆ, ਤੇਰਾ ਬੈਕਗ੍ਰਾਉਂਡ ਕੀ ਆ, ਤੂੰ ਕਿਹੜਾ ਕ੍ਰਾਈਮ ਕਰਕੇ ਆਇਆ। ਕਿਸੇ ਥਾਣੇ ਦੇ ਵਿੱਚ ਕੋਈ ਦਸਤਾਵੇਜ਼ ਨਹੀਂ ਜਮ੍ਹਾਂ ਹੁੰਦਾ ਇਹਨਾਂ ਦਾ। ਇਸ ਕਰਕੇ ਭਾਜੀ ਉਧਰੋਂ ਜਿੰਨੇ ਕ੍ਰਿਮੀਨਲ ਆ ਉਹ ਆ ਗਏ। ਹੱਲੇ ਤਾਂ ਰੁਕੋ ਤੁਸੀਂ, ਨੇਪਾਲ ਦੇ ਵਿੱਚ ਐਡੀ ਤਕੜੀ ਘਟਨਾ ਹੋਈ ਆ, ਸੱਤ ਹਜ਼ਾਰ ਕੈਦੀ ਆ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਿਆ, ਤੇ ਭਾਜੀ ਉਹ ਕਿੱਥੇ ਜਾਣਾ? ਉਹ ਵੀ ਪੰਜਾਬ 'ਚ ਹੀ ਆਣਾ, ਹਿੰਦੁਸਤਾਨ 'ਚ ਹੀ ਆਣਾ। ਖਾਸ ਕਰਕੇ ਮੇਨ ਹੱਬ ਪੰਜਾਬ ਆ, ਜਿੱਥੇ ਕੁਝ ਪੁੱਛਿਆ ਹੀ ਨਹੀਂ ਜਾਂਦਾ। ਉਹ ਸਾਰੇ ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ ਹੁਣ ਦੇਖਣ ਨੂੰ। ਇਹ ਕ੍ਰਾਈਮ ਹੋਰ ਵਧੂਗਾ ਆਉਣ ਵਾਲੇ ਟਾਈਮ 'ਚ। ਮੈਂ ਪਿੱਟ ਪਿੱਟ ਮਰ ਗਿਆ, ਅੱਜ ਛੇਵਾਂ ਦਿਨ ਆ, ਕੋਈ ਵੀ ਰਾਜਨੀਤਿਕ ਲੀਡਰ ਹਾਈ ਲੈਵਲ ਦਾ, ਕੋਈ ਮੰਤਰੀ, ਕੋਈ ਐਮਐਲਏ ਇਸ ਟੌਪਿਕ ਤੇ ਬੋਲਿਆ ਨਹੀਂ ਭਾਜੀ ਹਲੇ ਤੱਕ।
ਤੁਹਾਨੂੰ ਕੀ ਲੱਗਦਾ ਉਹਨਾਂ ਦੀ ਆਪਣੀਆਂ ਵੋਟਾਂ ਖਰਾਬ ਹੁੰਦੀਆਂ?
ਭਾਜੀ
ਕਿਉਂਕਿ ਇਹਨਾਂ ਦੇ ਤਾਂ ਵੋਟਾਂ ਵੀ ਬਣ ਗਈਆਂ, ਇਹ ਤਾਂ ਸਰਕਾਰ ਚੁਣਦੇ ਨੇ। ਮੈਂ ਅਸੀਂ ਪਿੱਛੇ
ਇੱਕ ਭਈਆ ਦਸ ਦਸ ਜਾਣੇ ਲੈ ਕੇ ਆਉਂਦਾ ਜੀ, ਇੱਕ ਇੱਕ ਭਈਆ ਨਾਲ ਪਿੰਡੋਂ ਜਾਂਦਾ, ਦਸ ਦਸ ਜਾਣੇ ਲੈ ਕੇ ਆਉਂਦਾ ਨਾਲ, ਤੇ ਵੋਟਾਂ ਕਿਉਂ ਨਾ ਖਰਾਬ ਹੋਣ ਉਹਨਾਂ ਦੀਆਂ।
ਪਿੱਛੇ ਝੁੱਗੀਆਂ ਦੇ ਵਿੱਚ ਮੈਂ ਗਿਆ ਸੀ, ਉਹ ਤਾਂ ਕਹਿੰਦੇ ਇਹਨਾਂ ਦੇ ਤਾਂ ਆਧਾਰ ਕਾਰਡ ਵੀ ਹੈਗੇ, ਵੋਟਰ ਵੋਟਰ ਕਾਰਡ ਵੀ ਹੈਗੇ ਨੇ, ਇਹ ਤਾਂ ਇੱਥੇ ਦੇ ਵਸਨੀਕ ਨੇ।
ਭਾਜੀ ਸਾਡੇ ਚੋਅ ਦੇ ਕੰਢੇ ਦੇ ਉੱਤੇ ਕੋਈ ਝੁੱਗੀਆਂ ਵਸੀਆਂ ਹੋਈਆਂ, ਉਹਦੇ ਉੱਤੇ ਪੀਲਾ ਪੰਜਾ ਚੱਲਣ ਲੱਗਾ, ਉਹ ਵੀ ਕਿਸੇ ਮੰਤਰੀ ਨੇ ਰੋਕਤਾ। ਸ਼ਰੇਆਮ ਕੁੰਡੀਆਂ ਪਈਆਂ, ਮੀਟਰ ਲੱਗੇ ਪਏ ਝੁੱਗੀਆਂ ਦੇ ਵਿੱਚ, ਉਹ ਕੱਟਣ ਗਏ, ਉਹ ਵੀ ਕਿਸੇ ਮੰਤਰੀ ਨੇ ਰੋਕ ਦਿੱਤਾ। ਬਹੁਤ ਹਾਲਾਤ ਮਾੜੇ ਆ, ਮੰਤਰੀ ਦਾ ਵੋਟ ਬੈਂਕ ਆ, ਇਸੇ ਕਰਕੇ ਅੱਜ ਤੱਕ ਕੋਈ ਪੋਲੀਟੀਕਲ ਲੀਡਰ ਇਹ ਬੱਚੇ ਦੇ ਫਾਦਰ ਨੂੰ ਸਿਰਫ ਇੱਕ ਆਮ ਆਦਮੀ ਪਾਰਟੀ ਦਾ ਐਮਐਲਏ ਮੌਜੂਦਾ, ਸਿਰਫ ਉਹ ਇੱਕ ਜਦੋਂ ਮੌਕੇ ਤੇ ਮੌਤ ਹੋਈ ਆ, ਸਿਰਫ ਉਹੀ ਇੱਕ ਐਮਐਲਏ ਮਿਲਣ ਆਇਆ। ਉਸ ਤੋਂ ਬਾਅਦ ਨਾ ਕੋਈ ਕਾਂਗਰਸ, ਨਾ ਕੋਈ ਬੀਜੇਪੀ, ਨਾ ਕੋਈ ਅਕਾਲੀ ਦਲ, ਕੋਈ ਮਿਨਿਸਟਰ ਨਹੀਂ, ਕਿਸੇ ਦੇ ਮੂੰਹ ਦੇ ਵਿੱਚੋਂ ਇੱਕ ਲਫ਼ਜ਼ ਤੱਕ ਨਹੀਂ ਨਿਕਲਿਆ। ਬੱਚੇ ਨਾਲ ਦੁੱਖ ਤਾਂ ਬਹੁਤ ਦੂਰ ਦੀ ਗੱਲ ਹੈ।
ਪਰ ਇਹ ਵੀ ਗੱਲ ਆ ਨਾ, ਪੰਜਾਬ ਇਸ ਟਾਈਮ ਹੜ੍ਹਾਂ 'ਚ ਫਸਿਆ ਹੈ, ਕੀ ਪਤਾ ਮਿਨਿਸਟਰ ਉੱਧਰ ਲੱਗੇ ਹੋਣ।
ਭਾਜੀ ਕਿਹੜਾ ਮਿਨਿਸਟਰ, ਸਾਰੇ ਸ਼ਹਿਰ ਦੇ ਵਿੱਚ ਹੀ ਬੈਠੇ ਆ, ਅਸੀਂ ਉੱਥੇ ਹੀ ਰਹਿੰਦੇ ਆ, ਸਾਰੇ ਸ਼ਹਿਰ ਦੇ ਵਿੱਚ ਬੈਠੇ ਆ। ਬਸ ਚੱਕਰ ਇਹ ਆ, ਜਦੀ ਪ੍ਰਵਾਸੀਆਂ ਦੇ ਖਿਲਾਫ ਬੋਲੇ ਜਾਂ ਕਿਸੇ ਹੋਰ ਕਮਿਊਨਿਟੀ ਦੇ ਖਿਲਾਫ ਬੋਲੇ ਤਾਂ ਵੋਟ ਬੈਂਕ ਜਿਹੜਾ ਉਹ ਖਤਮ ਹੋ ਜਾਣਾ, ਦੂਜੀ ਪਾਰਟੀ ਨੂੰ ਮਿਲ ਜਾਣਾ। ਆਉਣ ਵਾਲੇ ਟਾਈਮ ਦੇ ਉੱਤੇ ਛੱਬੀ ਦਾ ਇਲੈਕਸ਼ਨ ਆ, ਕਿਸੇ ਨੇ ਨਹੀਂ ਬੋਲਣਾ।
ਮਤਲਬ ਗੱਲ ਹੈ ਕਿਸੇ ਮਰਜ਼ੀ ਕਮਿਊਨਿਟੀ ਦੇ ਖਿਲਾਫ ਸੋਸ਼ਲ ਮੀਡੀਆ ਤੇ ਸਭ ਕੁਝ ਚੱਲਦਾ, ਪਰ ਪ੍ਰਵਾਸੀਆਂ ਦੇ ਖਿਲਾਫ ਕੁਝ ਨਹੀਂ ਬੋਲਿਆ ਜਾਂਦਾ।
ਭਾਜੀ ਇਸ ਬੱਚੇ ਦੇ ਚੱਕਰ ਦੇ ਵਿੱਚ ਤੁਸੀਂ ਦੇਖੋ ਪਿੰਡ ਪਿੰਡ 'ਚ ਆਵਾਜ਼ ਉੱਠ ਪਈ ਆ ਤੇ ਲੀਡਰਾਂ ਨੂੰ ਹੀ ਸ਼ਰਮ ਆਉਂਦੀ, ਇਹ ਵੀ ਪੰਜਾਬੀ ਆ, ਇਹ ਕਿਉਂ ਨਹੀਂ ਬੋਲਦੇ? ਇਹ ਕੋਈ ਭਈਏ ਤਾਂ ਹੈ ਨਹੀਂ ਵੀ ਬਿਹਾਰ 'ਚੋਂ ਆ ਕੇ ਇੱਥੇ ਵਸੇ ਆ। ਪੰਜਾਬੀ ਕੋਈ ਵੀ ਨਹੀਂ ਬੋਲਦਾ ਪਿਆ, ਕੋਈ ਲੀਡਰ ਨਹੀਂ ਬੋਲਿਆ ਪੰਜਾਬੀ ਹਲੇ ਤੱਕ। ਇੱਕ ਵੀ ਲੀਡਰ ਨੇ ਮੂੰਹ ਪਾੜ ਕੇ ਇਹ ਗੱਲ ਨਹੀਂ ਕਹੀ। ਇਹ ਬਹੁਤ ਗਲਤ ਚੀਜ਼ ਹੋਈ ਆ। ਅਸੀਂ ਪਰਿਵਾਰ ਦੇ ਨਾਲ ਆ, ਅਸੀਂ ਇਹਨਾਂ ਸਾਰਿਆਂ ਦੀ ਪੀਸੀਸੀ ਕਰਾਵਾਂਗੇ। ਕਿਸੇ ਬੰਦੇ ਨੇ ਇਹ ਗੱਲ ਤੱਕ ਨਹੀਂ ਕਹੀ ਹਲੇ, ਬਹੁਤ ਦੁੱਖ ਦੀ ਗੱਲ ਹੈ।
ਤੁਸੀਂ ਵਾਪਸ ਭੇਜਣੇ ਮੈਂ ਸੁਣਿਆ ਸ਼ੁਰੂ ਕਰਤੇ ਨੇ, ਵੀ ਚੈਕਿੰਗ ਹੋਣੀ ਸ਼ੁਰੂ ਹੋ ਗਈ।
ਭਾਜੀ ਜਦੋਂ ਪੀਸੀਸੀ ਦਾ ਨਾਂ ਆਉਂਦਾ, ਇਹਨਾਂ ਕੋਲ ਆਧਾਰ ਕਾਰਡ ਮੰਗੇ ਜਾਂਦੇ ਆ, ਇਹਨਾਂ ਕੋਲ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ। ਜਿਨ੍ਹਾਂ ਨੇ ਇੱਥੇ ਆਪਣੀ ਰਿਹਾਇਸ਼ ਬਣਾ ਲਈ ਆ, ਉਹਨਾਂ ਦਾ ਹੀ ਕਰ ਕੁਛ ਨਹੀਂ ਸਕਦੇ। ਹਾਂ ਇਹ ਆ, ਜਦੀ ਉਸ ਮਹੱਲੇ ਦਾ, ਉਸ ਪਿੰਡ ਦਾ ਸਰਪੰਚ ਐਮਸੀ ਵਧੀਆ ਹੋਊਗਾ, ਉਹ ਆਪਣੇ ਸਿਰ ਤੇ ਇਹਨਾਂ ਦੀਆਂ ਵੋਟਾਂ ਕੈਂਸਲ ਕਰਾਵੇ ਪਹਿਲਾਂ। ਵੋਟਾਂ ਕੈਂਸਲ ਹੋ ਗਈਆਂ, ਉਸ ਤੋਂ ਬਾਅਦ ਇਹਨਾਂ ਦੇ ਰਾਸ਼ਨ ਕਾਰਡ ਬੰਦ ਹੋਣਗੇ, ਵੋਟਾਂ ਕੈਂਸਲ ਹੋਣਗੀਆਂ, ਇਹਨਾਂ ਦੀਆਂ ਚੀਜ਼ਾਂ ਖਤਮ ਹੋਣਗੀਆਂ, ਤਾਂ ਭਾਜੀ ਆਉਣ ਵਾਲਾ ਟਾਈਮ ਸਾਡੇ ਬੱਚਿਆਂ ਲਈ ਸੇਫ ਆ। ਪਹਿਲਾਂ ਤਾਂ ਅਸੀਂ ਆਪਣੀਆਂ ਕੁੜੀਆਂ ਅੰਦਰ ਰੱਖਦੇ ਸੀ ਵੀ ਕੁੜੀ ਨੂੰ ਬਾਹਰ ਨਹੀਂ ਘੁੰਮਣ ਦੇਣਾ, ਮਾਹੌਲ ਖਰਾਬ ਆ। ਹੁਣ ਤਾਂ ਸਾਨੂੰ ਆਪਣੇ ਮੁੰਡੇ ਵੀ ਸਾਂਭਣੇ ਪੈਣੇ ਆ, ਜੋ ਮਾਹੌਲ ਹੋ ਗਿਆ। ਇਸ ਕਰਕੇ ਭਾਜੀ ਆਉਣ ਵਾਲਾ ਟਾਈਮ ਪੰਜਾਬੀਆਂ ਨੂੰ ਸਾਂਭ ਲੈਣਾ ਚਾਹੀਦਾ।
ਮੈਂ ਉਹ ਛੋਟੀ ਧੀ ਨਾਲ ਜਦੋਂ ਗੱਲ ਕੀਤੀ, ਉਹ ਕਹਿੰਦੀ ਵੀ ਸਾਨੂੰ ਦੇ ਦਿਓ ਉਹ ਬੰਦਾ, ਅਸੀਂ ਤਿੰਨੋਂ ਉਹਨੂੰ ਇਦਾਂ ਹੀ ਤੜਫਾ ਤੜਫਾ ਕੇ ਮਾਰਾਂਗੇ ਜਿੱਦਾਂ ਸਾਡੇ ਭਰਾ ਨੂੰ ਮਾਰਿਆ। ਸਾਨੂੰ ਕੋਈ ਇਨਸਾਫ ਨਹੀਂ ਚਾਹੀਦਾ, ਬਸ ਉਹ ਬੰਦਾ ਸਾਨੂੰ ਦੇ ਦਿਓ। ਸਿੱਧੀ ਇਹ ਗੱਲ ਕਹਿੰਦੀ।
ਭਾਜੀ ਜਿੱਦਾਂ ਦੁਬਈ ਦੇ ਵਿੱਚ ਕਾਨੂੰਨ ਹੈ ਨਾ, ਜਦੀ ਕਿਤੇ ਇੱਥੇ ਕਾਨੂੰਨ ਬਣ ਜੇ ਨਾ ਭਾਜੀ, ਇਹ ਚੀਜ਼ਾਂ ਹੁਣੋਂ ਹਟ ਜਾਣ। ਉਹ ਬੱਚੀ ਮੈਂ ਕਹਿੰਦਾ ਹਿੰਦੁਸਤਾਨ ਦੀ ਪਹਿਲੀ ਐਡੀ ਸ਼ੇਰ ਬੱਚੀ ਹੋਗੀ ਜਿਹਨੇ ਉਸ ਵੇਲੇ ਆਪਣੇ ਮਾਪੇ ਨੂੰ ਸਾਂਭਿਆ, ਨਹੀਂ ਤਾਂ ਮਾਪੇ ਬੱਚਿਆਂ ਨੂੰ ਸਾਂਭਦੇ ਆ। ਇੰਨੀਆਂ ਸੋਹਣੀਆਂ ਗੱਲਾਂ ਕਰਦੀ ਭਾਜੀ ਉਹ ਬੱਚੀ, ਉਹਨੇ ਪੂਰੀ ਫੈਮਿਲੀ ਆਪਣੀ ਉੱਥੇ ਸਾਂਭੀ ਆ, ਹਰ ਪ੍ਰੈਸ ਰਿਪੋਰਟਰ ਨੂੰ ਜਵਾਬ ਦਿੱਤਾ, ਹਰ ਆਏ ਗਏ ਨੂੰ ਸਾਂਭਿਆ, ਆਪਣੀ ਮਾਂ ਨੂੰ ਪਾਣੀ ਪਿਲਾ ਰਹੀ ਆ। ਦੁੱਖ ਉਹਦੇ ਅੰਦਰ ਵੀ ਆ ਭਾਜੀ। ਅਸੀਂ ਤੁਸੀਂ ਸਾਰਿਆਂ ਨੇ ਭੁੱਲ ਜਾਣਾ, ਪਰ ਉਸ ਟੱਬਰ ਨੇ ਨਹੀਂ ਭੁੱਲਣਾ ਜਿਹਦੇ ਘਰ ਦੇ ਵਿੱਚੋਂ ਸਾਰਾ ਦਿਨ ਖੇਡਦਾ ਸੀ, ਉਸ ਭੈਣ ਨਾਲ ਖੇਡਦਾ ਸੀ। ਅਸੀਂ ਤੁਸੀਂ ਚਲੋ ਮੇਰਾ ਤਾਂ ਮਹੱਲਾ ਪੈਂਦਾ ਆ, ਮੈਨੂੰ ਤਾਂ ਆਪਣੇ ਮਹੱਲੇ ਦੇ ਵਿੱਚੋਂ ਸਾਰੇ ਕੱਢਣੇ ਪੈਣੇ, ਮੇਰੇ ਨਿਆਣੇ ਉੱਥੇ ਖੇਡਦੇ ਆ। ਇਸ ਚੀਜ਼ ਦੇ ਵਿੱਚ ਭਾਜੀ ਕਾਫੀ ਰਾਜਨੀਤੀ, ਜਿਹੜੇ ਬਲੌਗਰ ਆ ਜਾਂ ਕੁਝ ਹੋਰ ਆ, ਉਹ ਰਾਜਨੀਤੀ ਕਰਨ ਲੱਗ ਪਏ ਆ ਕੇ, ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਹਾਈਲਾਈਟ ਕਰਨ ਲੱਗ ਪਏ ਆ। ਇੱਕ ਫੋਟੋ ਆ ਉਸ ਬੱਚੇ ਦੀ, ਮੇਰੇ ਕੋਲ ਵੀ ਉਹ ਫੋਟੋਆਂ ਆ, ਮੈਂ ਨਹੀਂ ਕਿਸੇ ਨੂੰ ਦੇਤੀਆਂ।
ਨਹੀਂ, ਗਲਤ ਗੱਲ ਹੈ,
ਉਹ ਫੋਟੋਆਂ ਸਾਰੇ ਦੀਆਂ ਸਾਰੀਆਂ ਉਹ ਬੱਚੇ ਦੀਆਂ ਵਾਇਰਲ ਕਰਤੀਆਂ ਗਈਆਂ ਸਿਰਫ ਇੱਕ ਫੇਮ ਵਾਸਤੇ।
ਬਿਲਕੁਲ ਸਹੀ
ਉਹ ਫੋਟੋਆਂ ਦੇਖ ਕੇ ਘਰ ਦੀਆਂ ਲੇਡੀਜ਼ ਰੋਂਦੀਆਂ ਪਈਆਂ, ਰੋਟੀ ਨਹੀਂ ਲੰਘਦੀ ਪਈ। ਤੁਹਾਨੂੰ ਸ਼ਰਮ ਨਹੀਂ ਆਈ ਜਿਹੜੀ ਉਹ ਬੱਚੇ ਨਾਲ ਕੁਝ ਹੋਇਆ, ਤੁਸੀਂ ਉਹਨਾਂ ਦੀਆਂ ਫੋਟੋਆਂ ਯਾਰ ਵਾਇਰਲ ਕਰਤੀਆਂ। ਬਹੁਤ ਮਾੜੇ ਹਾਲਾਤ ਹੋ ਗਏ ਆ, ਬਹੁਤ ਦੁੱਖ ਦੀ ਗੱਲ ਹੈ। ਇਹ ਵੀ ਪੰਜਾਬੀਆਂ ਨੇ ਵਾਇਰਲ ਕੀਤੀਆਂ। ਬਸ ਫੇਮ ਦੇ ਚੱਕਰ ਦੇ ਵਿੱਚ ਕੋਈ ਕੱਪੜੇ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਭਾਜੀ ਪੰਜਾਬੀਆਂ ਦੇ ਵੀ ਫੋਰਨ ਦੇ ਆ ਫੋਨ ਦੇਖ ਦੇਖ ਕੇ ਨਾ ਦਿਮਾਗ ਖਰਾਬ ਹੋ ਗਏ। ਬਹੁਤ ਵੱਡਾ ਆਉਣ ਵਾਲਾ ਟਾਈਮ ਸਾਡੇ ਲਈ ਮਾੜਾ ਆਇਆ ਭਾਜੀ।
ਗੱਲ ਆ। ਮੈਂ ਪੰਜਾਬੀ ਜੇ ਸੁਚੇਤ ਹੋ ਜਾਣ, ਪੰਜਾਬੀ ਸਟੈਂਡ ਲਾ ਲੈਣ, ਤਾਂ ਇਹੋ ਜਿਹੀਆਂ ਘਟਨਾਵਾਂ ਆਪੇ ਹੀ ਘਟ ਜਾਣ।
ਭਾਜੀ ਪੰਜਾਬੀ ਐਤਕੀ ਆ ਹੜ੍ਹ ਆਇਆ, ਹੋਏ ਨਹੀਂ ਇਕੱਠੇ, ਸਾਰਿਆਂ ਨੇ ਮੋਹਰੇ ਹੋ ਕੇ ਤੁਰੇ, ਕਿਸੇ ਸਰਕਾਰ ਦੀ ਲੋੜ ਨਹੀਂ ਪਈ, ਕੁਛ ਨਹੀਂ ਕਰਨੀ ਪਈ। ਗੱਲ ਇਹ ਆ, ਜਿੱਦਣ ਪੰਜਾਬੀ ਇੱਧਰ ਨੂੰ ਤੁਰ ਪਏ, ਇਹ ਨੇਪਾਲ ਵਾਲਾ ਹਾਲ ਹੋਣਾ, ਇਹ ਸਰਕਾਰਾਂ ਸਰਕੂਰਾਂ ਸਭ ਖਤਮ ਹੋ ਜਾਣੀਆਂ। ਲੋਕਾਂ ਨੇ ਜਿੱਦਣ ਯੂਥ ਨੇ ਆਪਣੇ ਹੱਥ ਦੇ ਵਿੱਚ ਵਾਗਡੋਰ ਲੈ ਲਈ ਨਾ, ਇਹ ਭਈਏ ਬੁਈਏ ਨਹੀਂ ਲੱਭਣੇ।
ਬਾਈ ਜੀ, ਤੁਸੀਂ ਲਗਾਤਾਰ ਉਸਦੇ ਪਿਤਾ ਨਾਲ ਗੱਲ ਕਰਦੇ ਹੋ, ਪਰਿਵਾਰ ਨਾਲ ਗੱਲ ਕਰਦੇ ਹੋ, ਉਹ ਵਿਚਾਰਿਆਂ ਨੂੰ ਤਾਂ ਮੈਨੂੰ ਲੱਗਦਾ ਪਤਾ ਹੀ ਨਹੀਂ ਵੀ ਹੋ ਕੀ ਗਿਆ ਅਸਲ ਦੇ ਵਿੱਚ।
ਭਾਜੀ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਉਦੋਂ ਦੇ ਇੱਧਰ ਫਸੇ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿਹਨੂੰ ਕਿਹਨੂੰ ਮਿਲ ਕੇ ਆਏ ਆ, ਕਿਹੜੇ ਕਿਹੜੇ ਜਥੇਬੰਦੀਆਂ ਨਾਲ ਸਾਡੀ ਗੱਲ ਹੋ ਗਈ ਆ। ਇਹ ਜਿੱਦਣ ਹੀ ਨਹੀਂ ਆਣਾ ਆ, ਅਸੀਂ ਘੱਟੋ ਘੱਟ ਤਿੰਨ ਚਾਰ ਹਜ਼ਾਰ ਬੰਦੇ ਦਾ ਇਕੱਠ ਕਰਕੇ ਇਹਨਾਂ ਨੂੰ ਵਿੱਚ ਬਿਠਾਵਾਂਗੇ। ਅਸੀਂ ਇਸੇ ਕਰਕੇ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਵੀ ਜਿੰਨਾ ਚਿਰ ਫੈਮਿਲੀ ਵਿੱਚ ਨਹੀਂ ਬਹਿੰਦੀ, ਫੈਮਿਲੀ ਦੇ ਬਾਰੇ ਗੱਲ ਨਹੀਂ ਹੁੰਦੀ, ਉਨਾ ਚਿਰ ਉਹਨਾਂ ਨੂੰ ਕੁਝ ਨਹੀਂ ਪਤਾ ਲੱਗੂਗਾ ਮੇਰੇ ਬੱਚੇ ਨੂੰ ਕਿੱਦਾਂ ਇਨਸਾਫ ਮਿਲਣਾ ਤੇ ਮੇਰੇ ਬੱਚੇ ਲਈ ਕੀ ਹੋ ਰਿਹਾ। ਹੁਣ ਅਮਰਪਾਲ ਮਹਿਰੋਂ ਉਹ ਬਾਹਰ ਬੈਠਾ, ਮੈਂ ਕਹਿੰਦਾ ਕ੍ਰਿਮੀਨਲ ਮਾਈਂਡਡ ਆ, ਕਹਿੰਦੇ ਆ ਕੁਝ ਵੀ ਆ। ਉਸ ਬੰਦੇ ਨੂੰ ਦੁੱਖ ਹੋਇਆ, ਉਸ ਬੰਦੇ ਨੇ ਬਾਹਰੋਂ ਫੋਨ ਕੀਤਾ, ਕਿਸੇ ਲੀਡਰ ਕੋਲ ਦਾ ਫੋਨ ਹੋਇਆ ਨਹੀਂ। ਉਸ ਬੰਦੇ ਨੇ ਦੁੱਖ ਕੀਤਾ ਵੀ ਜੇ ਤੈਨੂੰ ਸਰਕਾਰ ਤੇ ਵਿਸ਼ਵਾਸ ਆ ਠੀਕ ਆ, ਨਹੀਂ ਤਾਂ ਅਸੀਂ ਇਹਨੂੰ ਸੋਧਾ ਲਾਵਾਂਗੇ। ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ, ਰਾਜਨੀਤੀ ਵਾਲੇ ਤਾਂ ਖਤਮ ਹੋ ਗਏ, ਉਹ ਸਿਰਫ ਰਾਜਨੀਤੀ ਕਰ ਰਿਹਾ ਭਾਜੀ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਤਾਂ ਇਹ ਗੱਲ ਹੈ ਬਾਈ ਜੀ, ਤਾਂ ਅੰਤ 'ਚ ਮੈਂ ਇਹ ਪੁੱਛਾਂਗਾ ਵੀ ਮੰਗ ਕੀ ਹੈ, ਕੀ ਮੰਗ?
ਫਾਂਸੀ।
ਭਾਜੀ ਜੋ ਉਸ ਬੱਚੇ ਨਾਲ ਹੋਇਆ ਨਾ ਭਾਜੀ, ਹੁਣ ਸਾਰੇ ਜਣੇ ਕਹੀ ਜਾਂਦੇ ਫਾਂਸੀ ਫਾਂਸੀ ਫਾਂਸੀ।
ਫਾਂਸੀ ਨਹੀਂ ਸਰ, ਫਾਂਸੀ ਨਹੀਂ।
ਭਾਜੀ, ਮੇਰੇ ਖਿਆਲ ਚ ਅੱਧਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਸਾਡੇ ਇੰਡੀਆ ਦੇ ਵਿੱਚ ਇੱਕ ਜਲਾਦ ਆ। ਕਿਉਂ ਨਹੀਂ ਫਾਂਸੀਆਂ ਹੋ ਰਹੀਆਂ, ਕਿਸੇ ਨੂੰ ਇਹ ਵੀ ਨਹੀਂ ਪਤਾ। ਇੱਕ ਜਲਾਦ ਆ, ਉਹਦੀ ਵੀ ਉਮਰ ਕਾਫੀ ਹੋ ਗਈ ਆ। ਜਦੋਂ ਫਾਂਸੀ ਦਿੱਤੀ ਜਾਂਦੀ ਆ, ਜਿੱਥੇ ਤੱਕ ਮੇਰੀ ਨੌਲੇਜ ਆ, ਉਹ ਆਪਣੇ ਹੱਥ ਦੇ ਨਾਲ ਰੱਸਾ ਬੁਣੂਗਾ, ਉਹਦੇ ਨਾਲ ਫਾਂਸੀ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਕੋਈ ਜਲਾਦ ਭਰਤੀ ਨਹੀਂ ਹੋਇਆ। ਇਹ ਤਾਂ ਭਾਜੀ ਅੰਦਰ ਹੀ ਜਿਹੜੇ ਵੀਰ ਭਰਾ ਬੈਠੇ ਆ ਉਮਰ ਕੈਦਾਂ ਦੇ ਵਿੱਚ, ਉਹਨਾਂ ਨੇ ਸੋਧਾ ਲਾਣਾ, ਉੱਦਾਂ ਕੁਝ ਨਹੀਂ ਹੋਣਾ।
ਸਰ, ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਜਿੱਦਾਂ ਸਾਡਾ ਬੱਚਾ ਇੰਨਾ ਮਾਸੂਮ ਵਿਚਾਰਾ ਸਰ, ਉੱਦਾਂ ਦਾ ਅਸੀਂ ਜਿੱਦਾਂ ਸਾਡਾ ਬੱਚਾ ਗਿਆ, ਸਾਰਾ ਪੰਜਾਬ ਹੀ ਚਲ ਗਿਆ ਉੱਦਾਂ ਦਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਸਾਡਾ ਬੱਚਾ ਸਾਨੂੰ ਉਹ ਸਾਡੇ ਅੰਡਰ ਕਰ ਦਿਓ। ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਮਾਪੇ, ਜਿੱਦਾਂ ਉਹਨਾਂ ਦੇ ਭੈਣ ਵਿਚਾਰੀ ਛੋਟੀ ਬੱਚੀ ਆ, ਜਿੱਦਾਂ ਤੜਫਦੀ ਆ ਸਰ, ਅਸੀਂ ਉਹਨੂੰ ਵੀ ਇੱਦਾਂ ਹੀ ਤੜਫਾਉਣਾ ਬੰਦੇ ਨੂੰ ਜਿਹਨੇ ਇੱਦਾਂ ਕੀਤਾ ਨਾ ਜੀ। ਪੰਜਾਬ ਸਾਡਾ ਸਾਰਾ ਇੰਨਾ ਦੁੱਖ ਉੱਦਾਂ ਦਾ ਹੋਇਆ ਸਰ ਸਾਨੂੰ ਸਾਰਾ ਇਸ ਤਰ੍ਹਾਂ ਜੀ।
ਸੋ ਇਹ ਜਿਵੇਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਆ, ਪਹਿਲੇ ਦਿਨ ਤੋਂ ਇਹ ਲੱਗੇ ਹੋਏ ਆ। ਇਹ ਮੁੱਦਾ ਜਿਹੜਾ ਹੈ ਪੂਰੇ ਪੰਜਾਬ ਤੱਕ ਪਹੁੰਚਾਉਣ ਤੱਕ ਇਹਨਾਂ ਦਾ ਵੀ ਇੱਕ ਵੱਡਾ ਯੋਗਦਾਨ ਹੈ। ਤਾਂ ਮੈਂ ਇਹੀ ਕਵਾਂਗਾ ਵੀ ਹੁਣ ਜੇ ਇਹ ਘਟਨਾ ਵਾਪਰ ਗਈ ਹੈ ਤਾਂ ਪੰਜਾਬ ਦੇ ਵਿੱਚ ਇਹੋ ਜਿਹਾ ਹੋਰ ਕੋਈ ਕ੍ਰਾਈਮ ਜਿਹੜਾ ਨਾ ਹੋਵੇ, ਤਾਂ ਜਾਗਰੂਕ ਹੋਵੋ, ਆਪਣੇ ਬੱਚਿਆਂ ਨੂੰ ਜਾਗਰੂਕ ਕਰੋ ਤੇ ਆਸ-ਪਾਸ ਧਿਆਨ ਰੱਖੋ। ਜੇ ਕੋਈ ਇਲੀਗਲ ਬੰਦਾ, ਕੋਈ ਕ੍ਰਿਮੀਨਲ ਬੰਦਾ ਇਸ ਤਰੀਕੇ ਨਾਲ ਰਹਿ ਰਿਹਾ ਤਾਂ ਪਹਿਲਾਂ ਉਸ ਦੀ ਜਾਂਚ ਤੁਸੀਂ ਐਕਟਿਵ ਹੋ ਕੇ ਕਰਾਓ, ਸਭ ਤੋਂ ਵੱਡੀ ਗੱਲ ਹੈ। ਸੋ ਜੋ ਵੀ ਇਸ ਮਾਮਲੇ ਦੇ ਵਿੱਚ ਅਪਡੇਟ ਹੋਏਗੀ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਦਾ ਰਹਾਂਗੇ। ਕੈਮਰਾ ਪਰਸਨ ਅਮਿਤ ਦੇ ਨਾਲ ਮੈਂ ਹਕੂ ਵਰਜੋਤ।